ਇੱਕ ਭੈਣ ਆਪਣੇ ਭਾਈ ਨੂੰ ਕਹਿੰਦੀ ਆ ਨਾ, ਮੇਰਾ ਵੀਰ ਸੰਧਾਰਾ ਲਿਆਇਆ ਨੀ ਅੰਬੇ ਚੀਰ ਕੇ ਪੈਂਡੇ ਆਇਆ, ਮੈਂ ਤੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ ਅੱਜ ਘਰ ਆਇਆ ਅਮੜੀ ਜਾਇਆ, ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ, ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ, ਆ ਦੋਵੇਂ ਭੈਣ ਭਰਾ।
ਹਾਂ, ਆਹ ਭਾਈ ਹੁਣ ਕਿਆ ਲੱਗੀ ਵੀ ਕਰਨ ਅੱਜ?
ਪੀਪੇ ਨੂੰ ਖੰਮਣੀ ਨਹੀਂ ਜੀ ਬੰਨਣੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸੰਧਾਰਾ ਜਾਣਾ, ਖੰਮਣੀ ਸ਼ਗਨਾਂ ਦੀ ਹੁੰਦੀ ਆ, ਉਹ ਬੰਨ ਰਹੀ ਹੈ ਇਸ ਕਰਕੇ।
ਅੱਛਾ,
ਉਧਰ ਨੂਰੂ ਨੇ ਸੌਣਾ ਏ ਤਾਂ ਰੋਈ ਜਾਂਦੀ ਆ ਵਿਚਾਰੀ, ਕਿਆ ਕਰੇ।
ਠੀਕ ਆ, ਠੀਕ।
ਅਸੀਂ ਬਥੇਰੀ ਕੋਸ਼ਿਸ਼ ਕਰਦੇ ਆ ਵੀ ਦੀਦੀ ਕੋਲ ਚੱਲ ਜਵੇ ਜਾ ਕੇ।
ਉਹਦਾ ਟਾਈਮ ਹੋਇਆ
ਉਹਦੀ ਇੱਕੇ ਨਿਸ਼ਾਨੀ, ਜਦ ਉਹਨੇ ਸੌਣਾ ਨਾ ਫਿਰ ਰੋਣ ਤੀ ਵਾ।
ਬਹੁਤਾ ਨਾ ਬਣਦੇ ਗੱਠ ਮਾਰ
ਖਾਸੀ ਬੜੀ ਆ ਮੰਮੀ ਇਹ।
ਇੱਧਰ ਭਾਈ ਮਾਤਾ ਜੀ ਨੇ ਵੀ ਕੱਢ ਲਈ ਟੌਰ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਧਰ ਦੂਸਰੇ ਨੂੰ ਦੇਖਿਓ।
ਸਾਡੇ ਲੱਡੂ ਨੇ ਵੀ ਕੱਢ ਲਈ ਟੌਰ।
ਲੈ
ਉਹ ਲੱਡੂ
ਲੱਡੂ ਨੂੰ ਸ਼ਰਮ ਆਉਣ ਲੱਗ ਜਾਂਦੀ। ਲੈ
ਜਦੇ ਸ਼ਰਮ ਆ ਜਾਂਦੀ, ਜਦੇ ਪਿੱਛੇ ਨੂੰ ਮੁੜ ਜਾਂਦਾ।
ਹੋਰ ਲੈ ਦੇਖਿਆ ਦੇਖਿਆ ਦੇਖਿਆ, ਉਹਦੇ ਚਾਚੂ, ਉਹਦੇ ਚਾਚੂ, ਉਹਦੇ ਚਾਚੂ, ਉਹਦੇ ਚਾਚੂ
ਹਾਂ ਲੈ ਬੱਟੂ ਓਏ, ਹਾਂ ਸ਼ਾਮਾਂ ਦੀ ਤੈਨੂੰ ਸ਼ਾਮਾਂ ਦੀ ਆ ਹੈ, ਸ਼ਾਮਾਂ ਦੀ ਆ
ਕਿੱਥੇ ਚਾਚੂ? ਓਏ ਲੱਡੂ ਜੀ ਆ
ਬਾਈ। ਅੱਜ ਦਾ ਟੌਰ ਵਾਲੀ ਤਾਂ ਬਹਿ ਜਾ ਬਹਿ ਜਾ ਹੀ ਕਰਾਈ ਪਈ ਆ। ਹੈ
ਏਦਾਂ ਹੀ ਆ ਫਿਰ, ਅੱਜ ਟੌਰ ਕੱਢ ਕੇ ਚੱਲੇ ਆ, ਘੱਗਰਾ ਪਾ ਕੇ ਚੱਲੇ ਆ, ਹਨਾ।
ਵਾਹ ਵੀ ਵਾਹ,
ਗਿਰਨ ਦੇ ਵੀ ਬਹੁਤ ਸਾਰੇ ਚਾਂਸ ਹੈਗੇ, ਉੱਪਰ ਬੰਨੂਗੀ ਥੋੜਾ ਜਿਹਾ ਹੋਰ ਕਰਕੇ।
ਗਿਰਨਾ ਕਾਹਦੇ ਵਾਸਤੇ ਆ ਤੂੰ?
ਉਹ ਪੈਰ 'ਚ ਥੋੜਾ ਜਿਹਾ ਹੁੰਦਾ ਨਾ, ਤਾਂ ਕਰਕੇ ਹੁਣ।
ਪੈਰ ਚ ਫਸਦਾ ਨੀਵਾਂ ਜ਼ਿਆਦਾ।
ਇਹ ਧਿਆਨ ਗੱਲ ਬੰਨਣਾ ਉੱਪਰ ਕਰਕੇ ਇਹ
ਆਹੋ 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 ਆਹੋ। ਤਾਂ ਹੁਣ ਭਾਈ ਟੌਰ ਸ਼ੌਰ ਕੱਢ ਲਈ ਐ, ਪੁਰਾਣਾ ਟ੍ਰੈਡੀਸ਼ਨ ਥੋੜਾ ਜਿਹਾ ਅਪਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਤੇ।
ਬਾਕੀ ਕੋਈ ਨਹੀਂ, ਹੌਲੀ ਹੌਲੀ ਤੁਰਾਂਗੇ ਤਾਂ ਹੀ ਪਤਾ ਲੱਗੂਗਾ, ਹਨਾ।
ਹਾਂ ਠੀਕ ਆ, ਠੀਕ ਆ।
ਠੀਕ ਹੈ, ਤੁਸੀਂ ਕਿਆ ਦੇਖੀ ਜਾਂਦੇ ਆ?
ਮੈਂ ਤਾਂ ਕੁਛ ਨਹੀਂ ਦੇਖਦਾ, ਮੈਂ ਤਾਂ ਤੁਹਾਨੂੰ ਹੀ ਦੇਖੀ ਜਾਂਦਾ।
ਮੈਂ ਇੰਨੀ ਬੇਕਾਰ ਲੱਗਦੀ ਆ?
ਨਹੀਂ ਨਹੀਂ, ਵਧੀਆ ਲੱਗਦੀ ਆ।
ਹੈਂ, ਸੋਹਣੀ ਲੱਗਦੀ ਆ? ਅੱਛਾ ਫੇਰ ਠੀਕ ਹੈ, thank you.
ਹਾਂ, ਟੌਰ ਆ ਭਾਈ ਪੂਰੀ ਐ ਤਾਂ।
ਏਦਾਂ ਹੀ ਆ ਫਿਰ। ਹਾਂ ਦੇਖੀ,
ਪੀਪਰ ਉੱਪਰ ਤੇ ਪੀਪਾ ਸਜਾਇਆ ਹੋਇਆ ਹੈ,
ਹਾਂ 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 ਹਾਂ, ਲਿਪਸਟਿਕ
ਹੋਰ
ਨਾਲ ਸੀਸੇ,
ਵੀ ਠੀਕ ਲੱਗਦੀ ਮੇਰੀ ਆ, ਦੇਖੋ ਸੀਸੇ ਵੀ ਆ।
ਨਾਲ ਸੀਸੇ ਵੀ ਆ ਹੈ।
ਦੇਖ ਵੀ ਸਕਦੀ ਹੈ ਜਦ ਮਰਜ਼ੀ।
ਹੋਰ ਕੀ ਆ।
ਹਾਂ, ਆਪਣਾ ਸੀਸਾ ਵੀ ਆ, ਮਰਜੀ ਦੇਖੋ ਭਾਈ।
ਤਾਂ ਹੁਣ ਆਪਾਂ ਨੇ ਸਾਰਾ ਸਮਾਨ ਲੈ ਲਿਆ,
ਓਏ ਤਾਂ ਗਿਰਨਾ ਥੱਲੇ।
ਹਾਂ
ਚਲੋ ਤੁਰੋ। ਇਹ ਨਾ ਤੁਸੀਂ ਸਿਰ ਪਰ ਚੱਕਣਾ ਹੈ।
ਹਾਂ, ਚੱਲ ਸਿਰ ਪਰ ਚਾ
ਭਾਈ ਭੈਣ ਦੇ ਘਰ ਸਿਰ ਪਰ ਚੱਕ ਕੇ ਲੈ ਕੇ ਜਾਂਦਾ ਹੁੰਦਾ ਪੀਪਾ।
ਚੱਲ ਦੇਖ, ਉਰੇ ਤੇ ਗੱਡੀ ਤੱਕ, ਗੱਡੀ ਬਾਹਰ ਖੜੀ ਵਿਹੜੇ 'ਚ, ਉਰੇ ਤੇ ਗੱਡੀ ਤੱਕ ਚੱਕਣਾ, ਉੱਥੇ ਗੱਡੀ ਫੇਰ ਵਿਹੜੇ 'ਚ ਲੱਗ ਜਾਣੀ ਅੰਦਰ ਜਾ ਕੇ।
ਹਾਂ
ਹਾਂ ਉੱਥੇ ਜਾ।
ਗੱਡੀ ਆਪਾਂ ਬਾਹਰ ਖੜਾਵਾਂਗੇ ਪਹਿਲਾਂ, ਫੇਰ ਤੁਹਾਨੂੰ ਅੰਦਰ ਐਂਟਰੀ ਸਿਰ ਪਰ ਕਰਾ ਕੇ ਕਰਾਉਣੀ ਆ।
ਅੱਛਾ।
ਨਾ ਬੇੜੇ ਵੀ ਤਾਂ ਅੰਦਰ ਐਂਟਰੀ ਕਰਾ ਦੇਣੀ।
ਨਹੀਂ, ਵਿਹੜੇ 'ਚ ਜਦ ਵਿੱਚੇ ਵੜ ਗਏ ਫੇਰ ਕਿਆ ਫਾਇਦਾ? ਦੀਦੀ ਕਹਿੰਦੀ ਮੈਂ ਤੇਲ ਚੋਣਾ, ਮੈਨੂੰ ਫੋਨ ਕਰਿਓ, ਤੁਸੀਂ ਤੁਰੂਗੇ।
ਨਹੀਂ ਨਹੀਂ,
ਫਿਰ ਗੱਡੀ ਬਾਹਰ ਖੜਾ ਕੇ ਫੇਰ ਕਰੂੰਗੇ, ਫੇਰ
ਲੈ
ਅੱਛਾ,
ਤੁਸੀਂ ਐਂਟਰੀ ਲਿਓ, ਬਾਅਦ ਚੋਂ ਗੱਡੀ ਅੰਦਰ ਵਾੜ ਲੂੰਗੇ।
ਚੱਲ ਕੋਈ ਨਾ ਭਾਈ, ਏਦਾਂ ਕਰ ਲੂੰਗੇ।
ਹਾਂ, ਏਦਾਂ ਕਰ ਲੂੰਗੇ।
ਓਏ ਆਜੇ ਲੋ ਪਾਇਆ ਵੇ, ਦੇਖੀ
ਹੂੰ।
ਦੇਖੀ,
ਅੱਜ ਲੋ,
ਟਿੱਡਾ ਜਿਹਾ
ਦੇਖੋ ਜੀ, ਲੋ ਪਾਈ ਵੀ ਜੀ।
ਓਏ ਲੱਡੂ, ਅੱਜ ਲੋ ਭਾਈ ਵੀ ਚਲਾ ਛੋੜਾ ਲੱਗਦਾ ਹੈ ਲੱਡੂ ਜਾਂ ਜਾਂਦਾ ਹੈ, ਛੋੜਾ ਲੱਗਦਾ।
ਸੋਹਣਾ ਲੱਗਦਾ ਹੈ। ਉਹ ਇਹ ਪੁੰਜੋ ਜੀ ਸੋਹਣੀ ਲੱਗਦੀ ਹੈ, ਸੋਹਣੀ ਲੱਗਦੀ।
ਚਲੋ ਫਿਰ ਹੁਣ ਆਪਾਂ ਵੀ ਚੱਲੀਏ, ਤੁਰੀਏ।
ਚਲੋ ਚਲੋ ਚਲੋ
ਹਾਂ ਹਾਂ
ਤੇ ਦੀਦੀ ਦੀ ਵੀ ਮੇਰੀ ਦੀ ਮਾੜੀ ਜਿਹੀ ਟੌਰ ਦਿਖਾਓ ਬਾਹਰ ਨੂੰ।
ਭਾਈ ਚਲੋ। ਹੋਰ
ਚਲੋ ਜਾਨੋ, ਚੱਕੋ ਪੀਪਾ, ਚੱਕੋ ਆਪਣੀ ਭੈਣ ਦਾ ਸੰਧਾਰਾ ਸੀ ਆ ਚੱਕੀਏ।
ਹਾਂ ਭਾਈ ਲੈ। ਹਾਂ, ਆ ਫੜ ਮੰਮੀ, ਸਮਾਨ ਇਹ ਬਹੁਤ ਆ, ਇੱਕ ਤਾਂ ਕਿਆ ਕਿਆ ਚੱਕੀ ਜਾਵੇ ਬੰਦਾ।
ਦੀਦੀ ਦੇ ਸੂਟ ਚੱਕਾ, ਕੇਲੇ ਚੱਕਾ। ਏਦਾਂ ਹੀ ਆ।
ਲਓ ਭਾਈ,
ਸਮਾਨ ਤਾਂ ਵੀ ਚੱਕਣਾ ਹੀ ਪੈਂਦਾ।
ਹਾਂ,
ਖੰਮਣੀ ਦਿੱਤੀ।
ਬੰਨ।
ਲਓ ਭਾਈ, ਖੰਮਣੀ ਖੁੰਮਣੀ ਬੰਨ ਲਈ ਹੈ ਪੀਪੇ ਨੂੰ, ਪੀਪਾ ਵੀ ਬਹਿ ਜਾ ਬਹਿ ਜਾ ਹੀ ਕਰਾਉਂਦਾ ਪੂਰੀ।
ਹਾਏ ਰੱਬਾ,
ਚਲੋ ਭਾਈ ਫਿਰ ਹੁਣ ਚੱਲੀਏ ਸੰਧਾਰਾ ਲੈ ਕੇ।
ਚੱਲੀਏ ਸੰਧਾਰਾ ਲੈ ਕੇ।
ਹੂੰ।
ਬਾਹਰ ਬਹਿ ਜਾਓ ਤੁਸੀਂ, ਪੈ ਜਾਓ।
ਸਮਾਨ ਕੱਲੇ ਕੱਲੇ ਕੋਲ ਚੱਕਿਆ ਵਾ।
ਹੋਰ ਕਿਆ ਮੇਰੇ ਕੋਲ ਘਰ
ਉਹ ਚਾਬੀ ਗੱਡੀ ਦੀ ਕਿੱਥੇ ਆ
ਆ ਕੂਲਰ ਚੱਲਦਾ ਇੱਧਰ।
ਮੰਮੀ? ਚਾਬੀ ਅੰਦਰ ਰਹਿ ਗਈ ਗੱਡੀ ਦੀ।
ਮੈਂ ਦੇਖਦੀ ਹਾਂ ਜੀ, ਇੱਕ ਮਿੰਟ।
ਲਾ ਭਾਈ ਟੌਰ ਇਧਰ ਭਾਬੀ ਦੀ ਵੀ ਬਹੁਤ ਅੱਜ ਕਹਿ ਰਹੇ, ਬਹਿ ਜਾ ਬਹਿ ਜਾ।
ਆ ਤੁਸੀਂ ਇੱਧਰ ਰਫਟ ਠੀਕ ਕਰਦੇ ਆ, ਰਫਟ ਠੀਕ ਕਰਨ ਲੱਗੀ।
ਉਹ ਰਾਵਟ ਹੁਣ ਕਿਆ ਕਰੀਏ, ਇਹਨੂੰ ਫੈਵੀਕਿਕ ਜੀ ਲਾਉਨੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੋਕ ਜੇ ਟੁੱਟ ਗਏ ਇਹਦੇ ਰਬੜ ਦੇ।
ਇਹ ਮੇਰੀ ਕਿਸਮਤ ਵੀ ਮਾੜੀ ਆ
ਉਹ ਪਈ ਨਹੀਂ ਫੈਵੀਕਿਕ ਜੀ ਲਿਆਂਦੀ ਵੀ ਨਹੀਂ, ਫੇਰ 1 ਮਿੰਟ ਲੱਗਣਾ।
ਹੈਗੀ। ਆਓ ਲਿਆਵਾ।
ਹਾਂ ਲਿਆਓ ਚੱਕ ਕੇ ਉਹਨੂੰ, ਹਲਾ ਉਹੀ ਲਾ ਦਈਏ। ਤੇ ਵਿੱਚ ਸਾਡਾ ਤੂਫਾਨ ਚੁੱਪ ਨਹੀਂ ਕਰਦਾ। ਇਹ ਗੰਦਾ ਬੱਚਾ, ਇਹ ਗੰਦਾ ਜਮਾਂ ਹੀ ਗੰਦਾ ਬੱਚਾ, ਰੋਈ ਜਾਂਦਾ ਗੰਦਾ ਬੱਚਾ ਹੈ।
ਓਏ, ਇਹਦੇ ਹੱਥ ਵੀ ਨਹੀਂ ਬੁਲਾਉਂਦੀ।
ਮਨਕੀਰਤ ਸੋਹਣਾ ਬੱਚਾ, ਇਹ ਗੰਦਾ ਬੱਚਾ ਰੋਈ ਜਾਂਦਾ ਹਨਾ।
ਮਾਮੇ ਨਾਨਾ
ਹਾਂ, ਸਤਿ ਸ੍ਰੀ ਅਕਾਲ ਬੁਲਾਓ
ਮੈਂ ਵੀ ਜਾਣਾ।
ਆਂਟੀ ਜੀ ਜਾਨਾ
ਸਾਰਿਆਂ ਨੂੰ, ਬੁਲਾ ਸਤਿ ਸ੍ਰੀ ਅਕਾਲ।
ਬੁਲਾ ਸਤਿ ਸ੍ਰੀ ਅਕਾਲ,
ਚਾਚੀ ਜੀ ਤਾਰਾ ਨੂੰ।
ਹਾਂ, ਚੱਕੀ ਤਾਂ ਤਾਲਾ ਥੱਲੇ ਚੱਕੀ ਕਾਹਨੂੰ ਫਟੂਗੀ ਆ।
ਸਤਿ ਸ੍ਰੀ ਅਕਾਲ ਸਾਰੇ। ਲਓ ਜੀ ਫਿਰ ਹੁਣ ਸਮਾਨ ਸਮੂਨ ਭਾਈ ਰੱਖੀਏ ਡਿੱਗੀ 'ਚ। ਇਹਨੂੰ ਫੈਵੀਕਿਕ ਜੀ ਲਾ ਦਈਏ, ਰਬੜ ਜੀ ਪੱਟ ਹੋ ਜਾਂਦੀ ਆ ਇਹ। ਇਹ ਨਾ ਆਹ ਦੇਖੋ, ਇਹਦੇ ਲੌਕ ਜੇ ਟੁੱਟ ਗਏ ਰਬੜ ਦੇ ਨਾ ਐਦਾਂ, ਤੇ ਲਾ ਦਈਏ ਇਹਨੂੰ ਫੈਵੀਕਿਕ, ਫੇਰ ਮਿਲਦੇ ਤੁਹਾਨੂੰ।
ਕਮੀ ਰਹਿੰਦੀ ਆ। ਅਸੀਂ ਪਹੁੰਚ ਗਏ ਜੀ ਪਨਿਆਲੀ ਦੇ ਕੋਲ ਮਾਜਰਾ ਪਿੰਡ ਹੈ ਉੱਥੇ, ਤੇ ਇੱਧਰ ਸਵੀਟ ਸ਼ਾਪ ਹੈ ਇੱਕ ਸਾਹਮਣੇ। ਪਤਾ ਨਹੀਂ ਇੱਧਰ ਗਏ ਆ, ਪਤਾ ਨਹੀਂ ਉਸ ਸਾਈਡ ਗਏ ਆ। ਵੀ ਸੋਚਦੇ ਸੀ ਵੀ ਲੱਡੂ ਲੈ ਜਾਈਏ, ਪਰ ਫੋਨ ਕਰਕੇ ਪੁੱਛਿਆ ਦੀਦੀ ਨੂੰ ਵੀ ਜਿਹੜੀ ਚੀਜ਼ ਤੁਸੀਂ ਖਾ ਸਕਦੇ ਹੋ ਵੀ ਉਹ ਦੱਸੋ। ਫਿਰ ਪਿੱਛੇ ਸਾਡੀ ਗੁੜੀਆ ਕਹਿਣ ਲੱਗ ਗਈ, ਕਹਿੰਦੇ ਵੀ ਮਾਮੀ ਜੀ ਲੱਡੂ ਰਹਿਣ ਦੋ, ਮੈਂ ਤਾਂ ਰਸਗੁੱਲੇ ਖਾਊਂਗੀ ਚੌਲ ਦੇ ਨਾਲ। ਚਲੋ, ਮੈਂ ਕਿਹਾ ਚੌਲ ਦੇ ਨਾਲ ਜਿਹੜੀ ਚੀਜ਼ ਖਾ ਲਵੇ ਉਹੀ ਲੈ ਕੇ ਜਾਣ ਚ ਬੈਨੀਫਿਟ ਆ। ਤਾਂ ਇਸ ਕਰਕੇ ਜੀ ਸਰਦਾਰ ਜੀ ਗਏ ਵੇ ਇੱਧਰ ਸਾਡਾ ਛੰਨੂ ਮੰਨੂ ਆ ਜੀ, ਜਿਹਨੇ ਬੱਚਾ ਪਾਰਟੀ ਹੈ ਸਾਰੀ ਲੱਗੀ ਹੋਈ ਹੈ ਜੀ ਵਿੱਚ ਮਸਤੀ। ਸੌ ਗਏ ਹੋ? ਓਕੇ। ਤੇ ਹੁਣ ਆਹ ਦੇਖੋ ਬੈਠਾ ਇੱਕ ਬੰਦਾ। ਜਿਹੜਾ ਇਹ ਤੀਆਂ ਦਾ ਪ੍ਰੋਗਰਾਮ ਆ, ਕਿੰਨਾ ਕੁ ਪੁਰਾਣਾ ਹੋਣਾ?
ਇਹ ਤਾਂ ਬਹੁਤ ਦੇਰ ਪੁਰਾਣਾ, ਬਹੁਤ ਦੇਰ ਪੁਰਾਣਾ ਹੈ ਤਾਂ ਸਾਡੇ ਆਉਣ ਤੋਂ ਹੀ ਪਹਿਲਾਂ ਦਾ।
ਮਤਲਬ ਸੰਧਾਰੇ ਦਾ, ਸੰਧਾਰੇ ਵਾਲੀ ਗੱਲ ਕਰਦੀ ਆ ਮੈਂ। ਅੱਛਾ, ਸ਼ੁਕਰ ਹੈ ਜੀ, ਸ਼ੁਕਰ ਹੈ, ਪਹੁੰਚ ਗਏ, ਪਹੁੰਚ ਗਏ।
ਹੋਰ ਕਿਆ।
ਉਹ ਮੈਂ ਤਾਂ ਉਹ ਕਰਾਰੇ ਤੇ ਬ੍ਰੈਡ।
ਮੈਂ ਤਾਂ ਅੱਛਾ, ਹਾਏ ਖੁਸ਼ਬੂ ਤਾਂ ਆਉਂਦੀ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੁਛ
ਦੇਖੀ ਮੰਮੀ, ਇਹਨਾਂ ਨੇ ਗੱਲ ਕਰੀ, ਸੱਚੀ ਖੁਸ਼ਬੂ ਆਈ ਨਾ?
ਬ੍ਰੈਡ,
ਆਈ ਹੈ, ਦੇਖ ਲਓ ਫਿਰ ਕੀ ਕਰਿਆ।
ਉਹ ਬ੍ਰੈਡ ਕਿਹਾ ਦਾ ਉਹਨੂੰ ਬਣਦੇ ਦੇ, ਮੈਂ ਕਿਹਾ ਗਰਮ ਗਰਮ ਬਣਦੇ, ਚੱਲ ਲੈ ਚੱਲਦਾ।
ਹੂੰ
ਫੇਰ ਉਹ ਕਹਿੰਦਾ ਬਾਈ, ਮੈਂ ਕਿਹਾ ਯਾਰ ਚੱਲ ਐਂ ਕਰ, 7 ਕੁ ਬ੍ਰੈਡ ਦੇ ਦੇ, ਆਪਾਂ ਸੱਤੇ ਜਾਣੇ ਹੋ ਜਾਣੇ ਟੋਟਲ।
ਹੂੰ ਹੂੰ।
ਕਹਿੰਦਾ ਯਾਰ ਇਹ ਤਾਂ ਬਾਈ ਕਿਸੇ ਦੇ ਆ, ਕਹਿੰਦਾ ਵੀ ਹੁਣ ਦੁਬਾਰਾ ਹਜੇ ਕੱਚੇ ਕੱਢਣੇ ਆ, ਜਾਂ ਤਾਂ ਕੱਚੇ ਨਿਕਲੇ ਵੀ ਹੁੰਦੇ ਫਿਰ ਤਾਂ 5 ਮਿੰਟ ਲੱਗਣੇ ਤੇ।
ਹਾਂ, ਇਹ ਵੀ ਹੈ।
ਲੈ ਮੰਮੀ, ਫੇਰ ਮੈਂ ਕਿਹਾ ਟਾਈਮ ਲੱਗ ਜਾਣਾ ਯਾਰ ਸਾਨੂੰ ਤਾਂ, ਆਪਾਂ ਪਹਿਲੇ ਹੀ ਲੇਟ ਹੋਏ ਹੋਏ ਆ।
ਚਲੋ
ਮੈਂ ਕਿਹਾ ਚੱਲ ਤੂੰ
ਹੋਰ ਪਹਿਲਾਂ ਹੀ ਅਸੀਂ ਸਾਜਰੇ 4 ਵਜੇ ਤੁਰੇ ਹੋਏ ਆ, ਕੀ ਕਰੀਏ।
ਰਸਗੁੱਲੇ ਗੁਲਾਬ ਜਾਮਣਾ ਲਈਆਂ ਜੀ, ਸਾਡੀ ਗਿੰਨੂ ਦੇ ਫੇਵਰੇਟ ਆ ਭਾਈ।
ਹਾਂ
ਹਾਂ।
ਉਹ ਕਹਿੰਦੇ ਵੀ ਰਸਗੁੱਲੇ ਗੁਲਾਬ ਜਾਮਣਾ ਹੀ ਲੈ ਕੇ ਆਇਓ।
ਆ ਬਈ, ਜਿਹੜੀ ਚੀਜ਼ ਚਾਅ ਨਾਲ ਖਾ ਲਵੇ ਫਾਇਦਾ ਉਹਦੇ ਵਿੱਚ।
ਹਾਂ ਹਾਂ, ਕਹਿੰਦੀ ਮੇਰੇ ਫੇਵਰੇਟ ਆ, ਉਹੀ ਲੈ ਕੇ ਆਇਓ।
ਹਾਂ, ਹੋਰ ਕੁਛ ਨਹੀਂ।
ਮੈਂ ਕਿਹਾ ਚੱਲ ਠੀਕ ਆ ਭਾਈ।
ਹੂੰ।
ਤੇ ਹੁਣ ਚੱਲੀਏ ਜੀ ਫਿਰ ਪਨਿਆਲੀ, ਮਿਲਦੇ ਆ ਸਾਨੂੰ ਪਨਿਆਲੀ ਜਾ ਕੇ ਹੁਣ।
ਆਹੋ, ਓਕੇ।
ਲੈ ਭਾਈ ਪਹੁੰਚ ਗਏ ਪਨਿਆਲੀ ਹੁਣ ਸੰਧਾਰਾ ਲੈ ਕੇ ਹੈ ਭੈਣ ਕੋਲ।
ਰੁਕ ਜਾਓ, ਰੁਕ ਜਾਓ ਭਾਈ, ਰੁਕ ਜਾਓ।
ਮੈਂ ਵੀ ਨਾਲ ਆ।
ਅੱਛਾ ਤੂੰ ਨਾਲ
ਚੱਲ ਮੇਰੇ
ਇੰਨਾ ਤੇਲ ਨਾ ਡੋਲੋ, ਤੇਲ ਬਹੁਤ ਮਹਿੰਗਾ।
ਕੋਈ ਨਾ, ਅਸੀਂ ਕਹਾਣੀ ਕਢਾ ਲੂੰਗੇ।
ਹਾਂ, ਕਹਾਣੀ ਕਢਾ ਲੂੰਗਾ ਕਹਿੰਦੀ, ਤੇਲ ਦੀ ਪਰਵਾਹ ਨਾ ਕਰੋ ਕਹਿੰਦੇ ਹੈ।
ਮੈਂ ਰੁਕੋ ਰੁਕੋ, ਬਿੰਦੀ ਦਾ ਲਾ ਦਈਏ।
ਬਿੰਡੀ
ਪਿੰਡੀ ਨਹੀਂ ਲਾਉਂਦੇ ਹੁੰਦੇ,
ਉਹ ਬਿੰਡੀ ਨਹੀਂ ਹੁੰਦੀ ਇਹਦੀ ਬਿੰਡੀ।
ਬਿੰਦੀ ਤੇਲ ਦੀ ਥੋੜੀ ਲਾਈ ਦੀ ਆ। ਓਏ ਕਹੇ ਕੜਾਏ ਜਿੱਦਾਂ ਗੱਡੀ ਦੇ।
ਇਹ ਮੇਰਾ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ।
ਹੋਰ
ਦੀਦੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੰਮੀ ਨੂੰ ਵੀ ਸਤਿ ਸ਼੍ਰੀ ਅਕਾਲ।
ਤੰਗ ਕੋ ਬਣਾਉਂਗਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਲੈ। ਚਲੋ ਚਲੋ।
ਆਗੇ ਮੇਰਾ ਲੱਡੂ।
ਲੱਡੂ ਸਾਡਾ ਉੱਠ ਗਿਆ ਭਾਈ, ਕਦੇ ਸੁੱਤਾ ਪਿਆ ਤਾਂ ਹੁਣ ਉੱਠਿਆ।
ਹਾਂ। ਅੱਛਾ, ਤੂੰ ਸੌਂ ਕੇ
ਦੀਦੀ ਦੇ ਪਿੰਡ ਹੈ ਦੀਦੀ, ਤੁਹਾਡੇ ਤਾਂ ਪਿੰਡ ਵਾਲੇ ਆਏ ਘਰ ਚ ਬਾਹਰ ਨਿਕਲ ਨਿਕਲ ਕੇ ਦੇਖ ਰਹੇ ਆ ਕੌਣ ਆਇਆ।
ਉਹ ਪਿੰਡ ਵਾਲੇ ਇੱਧਰ ਸੰਧਾਰੇ ਦਾ ਹੈ ਨਹੀਂ ਨਾ ਦੀਦੀ ਰਿਵਾਜ।
ਸਾਡੇ ਨਹੀਂ ਹੈਗਾ ਸੰਧਾਰੇ ਦਾ ਰਿਵਾਜ।
ਹਾਂ,
ਕਿਆ ਹੁਣ ਅਸੀਂ ਤਾਂ ਹੁਣ
ਹਾਂ, ਤਾਂ ਕਰਕੇ ਆ।
ਉਹ ਤੁਹਾਡਾ ਕੁੱਤਾ ਸਾਡੇ ਘੱਗਰੇ ਵੀ ਨਾ ਖਿੱਚ ਲਵੇ।
ਮੈਂ ਕਿਹਾ ਇੱਥੇ ਬਹਿ ਜੀ, ਇਹ ਕਿ ਅੰਦਰ ਕਿਹੜਾ
ਦੇਖ ਲਓ।
ਇੱਥੇ ਬਹਿ ਜੰਨੇ ਆ, ਇੱਥੇ ਵੀ ਸੋਹਣਾ।
ਅੰਦਰ ਚਲੋ,
ਹੈ।
ਅੰਦਰ ਚਲੋ, ਫਿਰ ਬਾਹਰ ਪੱਖਾ ਲਾਉਣਾ।
ਅੰਦਰ ਚਲੋ।
ਜੈਸਮੀਨ, ਬਚ ਕੇ ਆਈ ਕਿਤੇ ਦੀਦੀ ਕੀ ਟਫੀ ਤੇਰਾ ਘੱਗਰਾ ਨਾ ਫੜ ਲੈ।
ਚੱਲ ਅੰਦਰ ਆ। ਆਓ ਇੱਥੇ ਭਾਈ, ਉਹਦਾ ਛੋਟਾ ਜਿਹਾ ਕੁੱਤਾ ਹੈ, ਜਿੰਨਾ ਛੋਟਾ ਉਨਾ ਹੀ ਤੇਜ਼ ਆ ਇਹ।
ਕਿੱਥੇ ਬੰਨਿਆ ਵਾ?
ਚਲੋ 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 ਚਲੋ।
ਹੁਣ ਤਿਆਰੀ 'ਚ ਬੈਠਾ ਭੌਂਕਣੇ ਦੀ 'ਚ।
ਜਿੰਨਾ ਛੋਟਾ ਉਨਾ ਖੋਟਾ।
ਹਾਂ।
ਹੁਣ ਮੈਨੂੰ ਦੇਖ ਕੇ ਬਹੁਤ ਭੌਂਕਦਾ ਇਹ,
ਬੀਬੀ ਬੰਦ ਕਰ।
ਠੀਕ ਹੈ, ਠੀਕ ਹੈ, ਚਾਹੀਦਾ।
ਇਹਨੂੰ ਬੁਲਾ ਨਾ ਫਿਰ ਬਹੁਤ ਭੌਂਕਦਾ ਇਹ।
ਲਓ ਭਾਈ, ਆ ਸਾਂਭੋ ਜੀ ਆਪਣਾ।
ਪਹਿਲਾ ਸਮਾਨ ਫੜਾਉਣਾ ਕੁੜੀ ਨੂੰ ਹੱਥ 'ਚ।
ਲੈ ਉਹ ਫੇ ਹੁਣ ਘਰਾਂ
ਦੀਦੀ, ਆਹ ਥੱਲੇ ਤਾਰੋ।
ਆ ਲਾਈਟ ਵਾਲ ਪਹਿਲਾਂ ਕਿਹਨੂੰ ਪੁੱਤੋ।
ਹਾਂ, ਲਾਈਟਾਂ ਬਾਲੋ ਮਾੜੀ ਜੀਆਂ।
और ਲੱਤ ਵਾਲੇ ਪਿੱਛੇ ਤੇ।
ਲਾਈਟਾਂ ਜਿੰਨੀਆਂ ਹੈਗੀਆਂ ਸਾਰੀਆਂ ਵਾਲ ਲਓ।
ਸੱਚ ਕਰ ਲਓ।
ਉਹ ਕਿਹੜੀਆਂ?
ਚਲ ਫੜਾਓ
ਲੈ ਭਾਈ ਤੁਸੀਂ
Thank you.
ਮੈਂ ਕੋ ਪੜਾਉਂਗਾ।
ਵਾਹ ਲਓ ਜੀ, ਤੁਸੀਂ ਵੀ ਫੜੋ, ਤੇਰੇ ਫੇਵਰੇਟ ਰਸਗੁੱਲੇ।
ਦੀਦੀ, ਆ ਵੀ ਲੋ।
Thank you.
ਦੇਖੀ।
ਜ਼ਿਆਦਾ ਵਜਨ ਹੋ ਜਾਣਾ।
ਆਹ ਇਹਨੂੰ ਫੜਾ ਦਿੰਨੀ ਆ।
ਕੋਈ ਨਾ, ਉੱਤੇ ਰਸੋਈ ਚ ਰੱਖ ਦੇ।
ਚਲੋ।
ਆਏ ਹਾਏ ਨਾ ਪਾਰ
ਲਓ ਭਾਈ,
ਬੈਠੋ।
ਸਮਾਨ।
ਇਹ ਹੁੰਦਾ ਭਾਈ ਦਾ ਫਰਜ਼ ਹੈ।
ਹਾਂ, ਇੱਕ ਗੀਤ ਗਾ ਦੇਵਾਂ ਮੈਂ?
ਗਾ, ਜਿੰਨੇ ਮਰਜ਼ੀ ਗਾ ਤੂੰ, ਹੱਦ ਹੋ ਗਈ।
ਦੀਦੀ, ਉਰੇ ਆਇਓ ਮਾੜੇ ਜਿਹਾ, ਰਵਿੰਦਰ ਕੋਲ ਬੈਠੇ ਹੋ, ਮੈਂ ਇੱਕ ਗੀਤ ਗਾ ਦੇਵਾਂ।
ਇਹਨੇ ਜੈਸਮੀਨ ਨੇ ਹੁਣ ਗਾਣਾ ਗਾਣਾ ਭਾਈ।
ਮਾੜੇ ਜਿਹਾ ਬੈਠੇ ਤਾਂ ਸਹੀ ਰਵਿੰਦਰ ਕੋਲ, ਤੁਹਾਡੇ ਦੋਨਾਂ ਦਾ ਗੀਤ ਆ ਇਹ।
ਹਾਂ
ਆ ਲੈ ਫੜ।
ਬੋਲੀ ਬੋਲੀ ਵੀ ਪਾ ਦੇ ਕੋਈ ਗਿੱਧਾ।
ਸੁਣੋ ਮੇਰੀ ਗੱਲ, ਜੇ ਤਾਂ ਵਧੀਆ ਹੋਇਆ ਤਾਂ ਰੱਖ ਲਿਓ,
ਹਾਂ,
ਆਏ ਤਾਂ ਫੜ ਲੈ ਲੱਡੂ।
ਨਹੀਂ ਕੱਟ ਦਿਓ ਵਿੱਚ ਤੇ।
ਨਹੀਂ ਚੱਲ ਹੱਦ ਹੋ ਗਈ।
ਤੁਸੀਂ ਮਾੜੇ ਜਿਹੇ ਦੀਦੀ ਦੇ ਮੋਢੇ 'ਤੇ ਹੱਥ।
ਲੈ
ਇੱਕ ਭੈਣ ਆਪਣੇ ਭਾਈ ਨੂੰ ਕਹਿੰਦੀ ਆ ਨਾ, ਮੇਰਾ ਵੀਰ ਸੰਧਾਰਾ ਲਿਆਇਆ ਨੀ ਅੰਬੇ ਚੀਰ ਕੇ ਪੈਂਡੇ ਆਇਆ,
ਹਾਂ
ਅਰੇ ਅਰੇ ਗੋਦੀ ਤੇ ਬਹਿ ਜਾ।
ਮੈਂ ਤੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ, ਅੱਜ ਘਰ ਆਇਆ ਅਮੜੀ ਜਾਇਆ, ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ, ਅਮੜੀ ਦੇ ਜਾਇਆ ਵੇ ਗਲ ਲੱਗ ਮਿਲੀਏ, ਆ ਦੋਵੇਂ ਭੈਣ ਭਰਾ।
ਹਾਂ
ਚਲ ਠੀਕ ਹੈ।
ਬਾਈ, ਗਾਣਾ ਇਹ ਬਹੁਤ ਵਧੀਆ ਹੈ।
ਹਾਂ,
ਮੈਂ ਤਾਂ ਹੀ ਦੇਖੀ ਜਾਵਾਂ, ਮੈਂ ਕਿਹਾ ਗੱਡੀ ਮਾ ਮੋੜ ਮੋੜ ਕੇ ਆਹੀ ਗਾਣਾ ਲਾਈ ਜਾਂਦੀ ਆ।
ਇਹ ਮੇਰਾ ਦਿਲ ਕਰਦਾ ਤਾ ਵੀ ਇਹ ਗਾਣਾ ਹੋਵੇ ਹਨਾ, ਇਹ ਭੈਣ ਭਰਾ ਦੇ ਉੱਪਰ।
ਹਾਂ ਹਾਂ, ਨਹੀਂ ਠੀਕ ਆ, ਠੀਕ ਆ।
ਚੱਲ ਦੀਦੀ, ਤੂੰ ਭਾਵੁਕ ਨਾ ਹੋ, ਅਸੀਂ ਤੇਰੇ ਨਾਲ ਆ, ਟੈਨਸ਼ਨ ਨਾ ਲੈ।
ਭਾਈਓ ਨਾਲ ਚਾਹੀਦੇ ਹੁੰਦੇ, ਹੋਰ ਕੀ ਨਾਲ।
ਹਾਂ ਹਾਂ, ਹੋਰ ਕੀ ਚਾਹੀਦਾ।
ਭੈਣ ਭਾਈ ਭਰਜਾਈਆਂ ਗੈਲ ਚਾਹੀਦੀਆਂ ਭਾਈ, ਸਭ ਕੁਝ ਚਾਹੀਦਾ ਭਾਈ।
ਹੋਰ
ਇਹਨਾਂ ਤੇ ਚਪੇੜਾ ਚਪੂੜਾ ਖਾ ਖੂ ਕੇ ਭਾਈ ਬੜੇ ਹੋਏ ਆ।
ਅੱਛਾ, ਹੁਣ ਤੁਸੀਂ ਮਾੜਾ ਜਿਹਾ ਕੈਮਰਾ ਫੜੋ, ਕੈਮਰਾ ਫੜੋ
ਲਿਆਓ, ਮੈਂ ਫੜ ਲੈਂਦਾ ਕੈਮਰਾ।
ਹੁਣ ਅਸੀਂ ਬੁੱਢੇ ਹੋ ਗਏ ਭਾਈ।
ਤੁਸੀਂ ਕੈਮਰਾ।
ਇਹਨਾਂ ਤੇ ਚਪੇੜਾ ਚਪੂੜਾ।
ਨਾ ਦੀਦੀ, ਹੁਣ ਸਾਡੀਆਂ ਟੌਰਾਂ ਬਾਰੇ ਵੀ ਦੋ ਭਾਈ ਬਾਰੇ ਤਾਂ ਗੱਲ ਹੋ ਗਈ,
ਹਾਂ, ਗੱਲ ਤਾਂ ਆਹ।
ਬਹੁਤ ਵਧੀਆ ਟੌਰਾਂ ਏ।
ਹੁਣ ਭਰਜਾਈਆਂ ਨੂੰ ਵੀ ਮਿਲ ਲਓ ਭਾਈ ਘਰੇ ਵੀ।
ਸਾਨੂੰ ਵੀ ਕਹੋ ਵੀ ਆਹ ਤੁਸੀਂ ਸੋਹਣੀਆਂ ਲੱਗਦੀਆਂ।
ਨਾ ਕੈਮਰੇ 'ਚ ਮਿਲਦਾ ਨਾ ਨਾ ਨਾ, ਕੱਲੀਆਂ ਲੈ ਕੇ ਆਈਆਂ ਜਾਂ ਤਾਂ ਫਿਰ ਇੱਕ ਮੇਰੇ ਜੋਗੀਆਂ ਵੀ ਲੈ ਕੇ ਆਈਆਂ ਬਣਾਇਆ।
ਕੋਈ ਨਹੀਂ।
ਹਾਂ,
ਅਸੀਂ ਤਾਂ ਆਪ ਰੈਂਟ ਤੇ ਲਿਆਂਦਾ, ਤੈਨੂੰ ਲੱਗਦੇ ਅਸੀਂ ਪੈਸੇ ਖਰਚੂਗੀਆਂ।
ਇੱਧਰ ਹੋ ਜਾ, ਇੱਧਰ ਹੋ ਜਾ, ਉੱਧਰ ਕੋਈ
ਕੋਈ ਗਿਰਦੀ।
ਉਹ ਤੁਹਾਡੇ ਘੱਗਰੇ 'ਚ ਨੂਰ ਉਲਝ ਗਈ।
ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ।
ਕੋਈ ਨਾ ਪੁੱਤ, ਕੋਈ ਨਾ।
ਦੀਦੀ ਡਰ ਨਹੀਂ ਕਰੀ। ਹੁਣ ਆਪਾਂ ਬੜੇ ਲੈਵਲ ਤੇ ਸੰਧਾਰੇ ਵੰਡਾਂਗੇ, ਫੇਰ ਘੁੱਗਰੇ ਪਾਵਾਂਗੇ।
ਕੋਈ ਨਾ, ਕੋਈ ਨਾ।
ਬਾਬਾ ਜੀ ਸੁੱਖ ਰੱਖੇ। ਹੋਰ ਕੀ।
ਦੀਦੀ ਕਹਿੰਦੀ ਮੇਰੇ ਲਈ ਵੀ ਲਿਆਉਣਾ, ਮੈਂ ਅਸੀਂ ਤਾਂ ਆਪ ਰੈਂਟ ਤੇ ਲਿਆਈਆਂ, ਤੈਨੂੰ ਵੀ ਰੈਂਟ ਤੇ ਲਿਆ ਦੂੰਗੀ ਮੈਂ ਕਿਹਾ।
ਦੀਦੀ, ਅਸੀਂ ਥੋੜੇ ਜਿਹਾ ਪੁਰਾਣਾ ਰਿਵਾਜ ਕਰਨ ਦੀ ਕੋਸ਼ਿਸ਼ ਕਰੀ, ਠੀਕ ਆ,
ਠੀਕ ਹੈ।
ਹਾਂ, ਨਹੀਂ ਉਹ ਦੀਦੀ ਵਧੀਆ ਲੱਗਦਾ, ਦੇਖ ਲਾ ਨਾ ਅੱਗੇ ਜਿੱਦਾਂ ਇਦਾਂ ਆਏ ਕਰਦੇ ਤੇ ਸੰਧਾਰੇ ਲੈ ਕੇ।
ਤਾਂ ਕਰਕੇ ਫਿਰ ਚੀਜ਼ਾਂ ਨੇ ਮੇਰਾ ਘਰ ਵਾਲਾ ਕਹਿੰਦਾ ਮੈਂ ਸੋਹਣੀ ਲੱਗਦੀ ਆ।
ਹਾਂ,
ਮੈਂ ਤਾਂ ਫੁੱਲੇ ਨਹੀਂ ਸਮਾ ਪਾ ਹੋ ਰਹੀ ਮੇਰਾ।
ਬੈਠ ਜਾਓ।
ਬੈਠੋ ਫੇਰ, ਬੈਠੋ ਭਾਈ।
ਹੁਣ ਸਾਹ ਸੂਹ ਲੈ ਲਈਏ।
ਹਾਂ।
ਘਰ ਦੀ ਕੱਦੀ ਭੱਜ ਦੌੜ ਪਈ ਪਈ ਆ।
ਦੀਦੀ, ਪ੍ਰਾਹੁਣਾ ਸਾਹਿਬ?
ਹੁਣੇ ਗਏ ਆ ਇਹ, ਤੁਹਾਨੂੰ ਉਡੀਕ ਉਡੀਕ ਕੇ ਬਾਹਰ।
ਮੈਂ ਤਾਂ ਚੱਲਦੇ।
ਮੈਂ ਜਾਂਦੇ।
ਦੱਸਦੀ ਆ।
ਅਸੀਂ ਲੇਟ ਹੋ ਗਏ।
ਗਿੰਨੂ ਕਾ ਕਹਿੰਦੀ ਆ?
ਮੈਸਾਂ ਚੋਂਦੀ ਆ।
ਮੈਸਾਂ ਚੋ ਕੇ ਦਿਖਾਉਂਦੀ, ਕਹਿੰਦੀ ਪਾਪਾ ਮੈਸਾਂ ਚੋਂਦਾ ਆ। ਕਿਆ ਹੋਇਆ ਪੁੱਤ ਤੈਨੂੰ? ਉਹਨੂੰ ਚੁੱਪ ਕਰਾ ਜਾ ਕੇ, ਚੁੱਪ ਕਰਾ ਇਹਨੂੰ। ਹਾਂ ਗਿੰਨੂ, ਕਿਆ ਫਾਇਦਾ ਤੇਰਾ ਟਫੀ ਤੇਰੀ ਗੱਲ ਨਹੀਂ ਸੁਣਦਾ।
ਭੂਈ ਜੀ ਨੇ ਮੈਨੂੰ ਗੈਂਟ ਤੋਂ ਆਏ ਸੀਗੇ, ਟੌਫੀਆਂ ਲੈ ਕੇ ਆਏ।
ਕਿੱਥੇ ਤੇ ਆਏ ਤੇ?
ਅਲਗੈਂਡ ਤੇ ਦੱਸਿਓ।
ਅਲਗੈਂਡ ਤੇ।
ਅਲਗੈਂਡ ਤੇ, ਮੈਂ ਵੀ ਜਾਣਾ ਅਲਗੈਂਡ ਨੂੰ।
ਕਿੱਥੇ ਤੇ ਆਏ ਤੇ ਪੁੱਤ?
ਅਲਗੈਂਡ ਤੇ।
ਉਹ ਇੰਗਲੈਂਡ ਹੁੰਦਾ ਪੁੱਤ।
ਇੰਗਲੈਂਡ ਤੇ।
ਅਲਗੈਂਡ।
ਹਾਂ, ਨਾਲੇ ਉਹ ਇੰਗਲੈਂਡ ਤੇ ਨਹੀਂ ਤੇ ਆਏ, ਉਹ ਤਾਂ ਦੁਬਈ ਗਏ ਹੋਏ ਤੇ ਪੁੱਤ ਘੁੰਮਣ।
ਉਹ ਚਲੋ ਕੁਛ ਵੀ।
ਹਾਂ, ਉਹਨਾਂ ਨੇ ਜਾਣਾ ਇੰਗਲੈਂਡ ਆਪਣੇ ਬੇਟੇ ਕੋਲ। ਦੀਦੀ, ਉਹਨੂੰ ਮਾਰੀ ਝਿੜਕੀ। ਮਾੜਾ ਬਾਹਰ ਜਾ ਕੇ ਸਮਝਾ ਕੇ ਆ। ਹੁਣ ਦੇਖ, ਹੁਣ ਦੇਖੀ, ਹੁਣ ਦੇਖੀ ਚੁੱਪ ਹੁੰਦਾ। ਏ ਆਹ ਦੇਖ, ਕਰ ਗਿਆ ਚੁੱਪ। ਕਿਤੇ ਘੱਗਰਾ ਇਹਦੇ ਫੜ ਕੇ ਖਿੱਚ ਲਵੇ ਪਿੱਛੇ।
ਦੇਖ ਦੇਖ ਕੇ ਨਾਨਕ ਸ਼ੱਕ ਹੁੰਦਾ ਲਗਾ ਲਾ ਭਾਈ ਕੁੜੇ, ਅਸੀਂ ਤਿਆਰ ਹੋ ਕੇ ਆਈਆਂ ਵੀ ਆ।
ਹਾਂ, ਨਾ ਠੀਕ ਆ।
ਚਲੋ ਜੀ, ਫਿਰ ਹੁਣ ਥੋੜੇ ਟਾਈਮ ਤੱਕ ਮਿਲਦੇ ਹਾਂ।
ਉਹ ਭਾਈ, ਚਾਹ ਹੋ ਗਈ ਰੈਡੀ ਸਾਡੀ ਹੈ। ਅਸੀਂ ਵੈਸੇ ਪਹਿਲਾਂ ਚੌਲ ਵੀ ਖਾ ਲਏ ਪੀਲੇ। ਹੈਂ?
ਗਿੰਨੂ ਪਰੇ ਹੋ ਤੂੰ ਵੇ।
ਪੀਲੇ ਚੌਲ ਵੀ ਅਸੀਂ ਛਕ ਲਏ।
ਪੀਲੇ ਨਹੀਂ, ਲੂਣ ਵਾਲੇ ਚੌਲ।
ਲੂਣ ਵਾਲੇ ਪੀਲੇ, ਇੱਕੇ ਗੱਲ ਹੋ ਗਈ ਫਿਰ। ਨਾਲ
ਪੀਲੇ ਦੋ ਤਰ੍ਹਾਂ ਦੇ ਹੁੰਦੇ ਆ, ਜਿਹਨੂੰ ਇੱਕ ਜਰਦਾ ਕਹਿੰਦੇ ਆ।
ਹੈਂ?
ਮਿੱਠੇ ਚੌਲ ਹੁੰਦੇ ਆ ਨਾ।
ਹਾਂ, ਉਦੋਂ ਵਾਲੀ ਵੀਡੀਓ ਕਮੈਂਟ ਆਇਆ ਪਤਾ।
ਆ ਮੈਂ ਪੜਿਆ ਤਾਂ ਸਾਡੀ
ਉਹ ਕਹਿੰਦੇ ਬਾਈ ਸਾਡੇ ਏਰੀਏ 'ਚ ਨਾ ਵੀ ਇਹ ਆਮੇ ਬਣਦੇ ਚੌਲ।
ਇਹ ਸਾਡੇ ਵੀ ਪੀਰਾਂ ਦੇ ਮੱਥਾ ਟੇਕ ਹੁੰਦਾ ਏ, ਪੀਰਾਂ ਦੇ ਮੱਥਾ ਟੇਕ ਹੁੰਦਾ ਨਾ, ਇਹ ਪੀਲੇ ਚੌਲਾਂ ਨਾਲ ਟੇਕ ਹੁੰਦਾ।
ਅੱਛਾ।
ਵੀ ਜਗ੍ਹਾ ਹੈ ਨਾ ਮਾਮੇ
ਇਹਨੂੰ ਨਿਆਜ਼ ਵੀ ਕਹਿ ਦਿੰਦੇ ਆ।
ਹਾਂ।
ਮਾਮੇ ਕੇ ਉੱਧਰ ਜਗ੍ਹਾ, ਉਹ ਵੀ ਇਹ ਮਤਲਬ ਇਹ ਚੌਲ ਜਰਦਾ ਬਣਾਉਂਦੇ ਆ, ਮਿੱਠੇ ਚੌਲ।
ਉਹੀ ਅੰਮ੍ਰਿਤਸਰ ਤੇ ਉਹ ਆਇਆ ਪਤਾ ਕਮੈਂਟ, ਉਹ ਕਹਿੰਦੇ ਅਸੀਂ ਅੰਮ੍ਰਿਤਸਰ ਏਰੀਏ 'ਚ ਭਾਈ ਇਹਨੂੰ ਜਰਦਾ ਕਹਿੰਦੇ ਆ, ਵੀ ਸਾਡੇ ਤਾਂ ਕਹਿੰਦੇ ਆਏ ਗਏ ਤੇ ਇਹੀ ਬਣਦੇ ਆ, ਸਾਡੇ ਤਾਂ ਬਹੁਤ ਚਾਅ ਨਾਲ ਦਹੀਂ ਨਾਲ ਖਾਂਦੇ ਮਿੱਠੇ ਚੌਲ। ਤੇ ਹੁਣ ਅਸੀਂ ਕਦੇ ਖਾਂਦੇ ਨਹੀਂ, ਤਾਂ ਕਰਕੇ ਆਊਟ ਜੇ ਲੱਗੇ ਉਦਣ।
ਜੇ ਕਰ ਤੂੰ ਕਚੌਰੀਆਂ ਖਾਂਦਾ ਤਾਂ ਉਹਦੇ ਗੱਲ ਦਹੀਂ ਗੱਲ ਨਾ ਖੀਰ ਗੱਲ।
ਨਾ ਖੀਰ ਨਾਲ, ਹਾਂ।
ਆ ਕਹਿੰਦਾ ਮੰਮੀ ਕਚੌਰੀਆਂ ਵਾਲੀ ਵਧੀਆ ਲੱਗਦਾ, ਕਹਿੰਦੀ ਬਣਾ ਕੇ
ਉਹ ਮਿੱਠਾ ਤਿੱਖਾ ਜਿਹਾ ਟੇਸਟੀ ਆ।
ਲੈ ਕੇ ਬੈਠ ਗਈ।
ਹਾਂ।
ਮੈਂ ਕਿਹਾ ਇਹਨੂੰ ਕਿਹਦੇ ਲਈ ਮੇਰੇ ਕੋਲ।
ਬਸ ਹੁਣ ਨਹੀਂ ਟਿਕਦਾ ਇਹ, ਤੂਫਾਨ ਆਏ ਤੂਫਾਨ।
ਵੀਡੀਓ ਬਣਨੀ ਹੈ, ਇਹਨੇ ਨਹੀਂ ਟਿਕਣਾ।
ਇਹਨੂੰ ਪਤਾ ਲੱਗ ਜਾਂਦਾ ਫਿਰ।
ਹੈਂ?
ਇਹਨੂੰ ਪਤਾ ਲੱਗ ਜਾਂਦਾ
ਵੀ ਵੀਡੀਓ ਬਣਦੀ।
ਕੱਪੜੇ ਲੈਂਦੇ ਸੀ ਵੀ ਇਹ ਨਹੀਂ ਚੁੱਪ ਕਰਿਆ।
ਜਿੱਦਾਂ ਸਾਡੀ ਇਹਨੂੰ ਨੂਰ ਨੂੰ ਪਤਾ ਲੱਗ ਜਾਂਦਾ ਦੀਦੀ ਵੀ ਹੁਣ ਕੈਮਰਾ ਫੜਿਆ ਵਾ ਚਾਚੂ ਨੇ, ਇਹਨੇ ਕਿਆ ਕਰਨਾ ਨਾ ਆਣ ਕੇ,
ਗੋਡਾ ਨਹੀਂ ਗਿਆ ਤਾਂ ਗੋਡਾ।
ਇਹਨੇ ਆਣ ਕੇ ਜਦੇ ਤਾਤਰੀ ਦਾਲ ਦੀ ਦਾਲ ਨੂੰ
ਖੜੀ ਕਰ।
ਇਹ ਨੂਨੇ
ਗੱਲ ਤਾਂ ਬੁਲਾ ਦੇ।
ਤਾਤਰੀ ਦਾਲ ਆ ਉਦਾਂ ਕਹਿ ਜਾਂਦੀ।
ਸਤਨਾਮ ਵਾਹਿਗੁਰੂ ਤਾਂ ਕਰਦੇ।
ਹੱਥ ਜੋੜ ਕੇ।
ਹੱਥ ਜੋੜ ਕੇ ਕਰ ਪੁੱਤ।
ਹੱਥ ਤਾਂ ਜੋੜਨਾ।
ਸਤਨਾਮ ਵਾਹਿਗੁਰੂ ਜੀ ਛੇਤੀ ਉਹ ਕਰਤਾ।
ਹੱਥ ਜੋੜ ਕੇ ਆ ਦੇਖ ਜਿੱਦਾਂ ਦੀਦੀ ਕਰਦੀ ਆ।
ਆਏ ਸਤਨਾਮ ਵਾਹਿਗੁਰੂ ਜੀ।
ਉਹ ਪੁੱਤ ਤੈਂ ਸਾਰੀ ਨਮਕੀਨ ਖੜਾ ਦੇਣੀ।
ਨੋ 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 ਨੋ, ਅੰਡੇ ਖਾਣੀ।
ਚਮਚਾ ਰੱਖ ਦੇ ਹੱਥ ਕੇ ਖਾ ਲਾ।
ਸਤਨਾਮ ਵਾਹਿਗੁਰੂ ਕਰੋ ਤੂੰ ਕਰੀ।
ਆਪਣੀ ਮਰਜ਼ੀ ਕਰੂੰਗੀ ਇਹ। ਉਹ ਭਾਈ ਚਾਹ ਹੈ ਦੀਦੀ, ਕੱਪ ਬੜੇ ਵਧੀਆ ਨਵੇਂ ਸਟਾਈਲ ਜਿਹੇ ਦੇ ਦੇਖੇ ਮੈਂ ਅੱਜ ਹੈ।
ਧਿਆਨ ਹੁਣ।
ਪਹਿਲਾਂ ਗਲਾਸ ਵੀ ਨਵੇਂ ਸਟਾਈਲ ਦੇ ਹੁੰਦੇ ਨੇ।
ਹੈ ਕੀ ਬਾਤ ਹੈ।
ਜਿਹੜੇ ਪਹਿਲਾਂ ਠੰਡਾ
ਬਈ ਮੈਂ ਖੁੱਲੇ ਰੱਖੇ ਹੋਏ ਆ ਇਹ, ਚਾਹ ਕੱਪ ਆ ਚਾਹ ਪਲੇਟ।
ਹੈ ਕਿੱਦਾਂ ਕਿੱਦਾਂ?
ਮੈਂ ਕਿਹਾ ਮੈਂ ਖੁੱਲੇ ਰੱਖੇ ਹੋਏ ਆ, ਚਾਹ ਕੱਪ ਆ ਚਾਹੇ ਗਲਾਸ।
ਪੂਰੇ।
ਅੱਛਾ।
ਮੈਂ ਲਿਆਉਂਦੀ ਰਹਿੰਦੀ ਆ, ਜੇ ਕਿਤੇ ਗਈ ਆਈ ਤਾਂ ਲਈ ਜਾਣੇ।
ਹਾਂ।
ਇਹਨੂੰ ਕੌਲੀ ਪਾ।
ਚੱਲ ਵਧੀਆ।
ਆਇਆ ਗਿਆ ਜ਼ਿਆਦਾ ਰਹਿੰਦਾ ਏ।
ਇਹਨੂੰ ਕੌਲੀ ਲੈ ਕੇ ਆਈ।
ਚੋਂ ਕੱਢਦੇ ਨਹੀਂ, ਕੁੱਟਦੇ ਬਹੁਤ।
ਜਿਵੇਂ ਹੁਣ ਮਨਜੀਤ ਮਨਜੂਤ ਰਹੀ ਆ ਗਏ ਤੇ ਫੋਰਨ ਕੰਟਰੀ ਤੋਂ ਤਾਂ ਫਿਰ ਦੂਜੀਆਂ ਹੀ ਚੀਜ਼ਾਂ
ਜਾਂ ਲਿਆ ਕੌਲੀ।
ਉਹ ਤਾਂ ਦੂ ਕੱਪਾਂ ਦੀ
ਚੱਲਦੀਆਂ।
ਫਿਰ ਤਾਂ ਫੈਂਸੀ ਚੀਜ਼ਾਂ ਹੀ ਚਾਹੀਦੀਆਂ।
ਹਾਂ, ਫਿਰ ਜਿਵੇਂ ਹੁਣ ਉਹ ਫੋਰਨ ਕੰਟਰੀ ਵਾਲੇ ਇਹ ਕਿਹੜਾ ਗਲਾਸਾਂ ਗਲੂਸਾਂ 'ਚ ਪੀਂਦੇ ਆ, ਤਾਂ ਕੱਪਾਂ 'ਚ ਪੀਂਦੇ ਫਿਰ।
ਅਸੀਂ ਮਾਲਾ ਵਾਲਿਆਂ ਦੇ ਚਲੇ ਗਏ, ਮਾਲਾ ਵਾਲੇ ਸਾਡੇ ਆ ਗਏ, ਸਟੀਲ ਦੇ ਕੱਪ ਹੀ ਚੱਲਦੇ ਆ।
ਹਾਂ।
ਨਹੀਂ, ਮੈਂ ਵੀ ਗਲਾਸ 'ਚ ਨਹੀਂ ਮੇਰੇ ਤੇ ਚਾਹ ਵੀ ਹੁੰਦੀ, ਕਿਉਂਕਿ ਉਹਦੇ 'ਚ ਠੰਡੀ ਨਹੀਂ ਹੁੰਦੀ, ਇਹਨਾਂ 'ਚ ਜਲਦੀ ਠੰਡੀ ਹੋ ਜਾਂਦੀ।
ਠੀਕ ਆ।
ਮੈਂ ਇਹਦੇ 'ਚ ਪੀ
ਹਾਂ, ਇਹਨੇ ਚਾਹ ਫਰਕ ਹੈ।
ਹਾਂ, ਇਹ ਤਾਂ ਹੈ। ਇਹ ਤਾਂ ਹੈ।
ਜਿਹੜੇ ਸ਼ਹਿਰ ਫੋਰਨ ਕੰਟਰੀ ਇਹਨਾਂ ਨੂੰ ਆਦਤ ਹੁੰਦੀ ਹੈ ਇਹੋ ਜਿਹੇ ਕੱਪਾਂ 'ਚ, ਸਟੀਲ ਦੇ ਕੱਪ 'ਚ ਨਹੀਂ ਪੀਂਦੇ।
ਹਾਂ, ਇਹ ਤਾਂ ਹੈ। ਓਏ ਆ ਹਮੀ।
ਇਹ ਨਹੀਂ ਠੀਕ ਦਾ ਹੈ।
ਇਹ ਤਾਂ ਮੇਰੀ ਚੁੰਨੀ ਹੋਣੀ ਛੱਡਦਾ।
ਮੇਰਾ ਤਾਂ ਜਦ ਦੇਖਿਆ 6 ਚੋਂ ਇੱਕ ਘੁਲ ਗਿਆ, ਮੈਂ ਇੱਕ ਸੈੱਟ ਹੋਰ ਲਿਆ।
ਨਾ
ਹੈਂ?
ਮੈਂ ਕਿਹਾ ਜੇ ਇੱਕ ਕੱਪ ਫੁੱਟ ਗਿਆ, ਇੱਕ ਹੋਰ ਸੈੱਟ ਲੈ ਆਣਾ।
ਚੱਲ ਵਧੀਆ, ਪ੍ਰਾਹੁਣੇ ਦਾ ਖਹਿੜਾ ਸੌਖੇ ਚ ਛੁੱਟ ਜਾਂਦਾ ਹੈ, ਜੇ ਕਿਤੇ ਗਈ ਵੀ ਆ ਕੱਪਾਂ ਦਾ ਸੈੱਟ ਦਵਾ।
ਇੱਕ ਨਹੀਂ ਹੁੰਦੀ।
ਨਾ, ਇੱਕ ਕੱਪ ਥੋੜੀ ਨਾ ਆਂਦਾ, ਫਿਰ ਪੂਰਾ ਸੈੱਟ ਹੀ
ਤੇ ਆਉਂਦਾ ਇੱਕ ਟੁੱਟ ਗਿਆ ਤਾਂ ਫਿਰ ਉਹ ਘਰ ਨੂੰ ਵਰਤੀ ਜਾਣੇ।
ਉਹ ਮੈਂ ਨਾ ਮੈਂ ਨਾ ਕੱਲ ਇੱਕ ਵੀਡੀਓ ਦੇਖੀ ਦੀਦੀ ਇੰਸਟਾਗ੍ਰਾਮ ਪਰ।
ਇਹਨੂੰ ਉਹ ਰੱਖਣਾ ਫਿਰ।
ਹਾਂ।
ਉਹ ਡਾਕਟਰ ਬੁਲਾਇਆ ਉਹਨਾਂ ਨੇ ਮੈਸ ਦਿਖਾਣੇ ਨੂੰ। ਮੈਸ ਦੇਖੀ ਡਾਕਟਰ ਨੇ, ਮੈਸ ਦੇਖ ਦੂਖ ਕੇ ਕਹਿੰਦਾ ਬਾਈ ਆਹ ਟੀਕਾ ਲਾਤਾ ਵੀ ਐਂ ਕਰਕੇ ਵੀ ਹੁਣ ਆਹ ਦਵਾਈ ਮੈਂ ਲਿਖਦਾ, ਦਵਾਈ ਲਿਆਇਓ ਜਾ ਕੇ। ਕਹਿੰਦਾ ਆਜੋ ਡਾਕਟਰ ਸਾਹਿਬ ਅੰਦਰ ਪਏ, ਚਾਹ ਦਾ ਘੁੱਟ ਪੀ ਲਓ। ਉਹ ਗਿਆ ਡਾਕਟਰ, ਉਹਨਾਂ ਨੇ ਬਾਟੀ 'ਚ ਪਾ ਕੇ ਚਾਹ ਦੇਤੀ। ਡਾਕਟਰ ਨਾਲੇ ਬਾਟੀ ਦੇਖੇ, ਨਾਲੇ ਉਹਦੇ ਮੂੰਹ ਵੱਲ ਨੂੰ ਦੇਖੇ ਹੈ। ਚੱਲ ਉਹਤੇ ਬਾਅਦ ਉਹਨੇ ਕਿਆ ਕਰਿਆ, ਕਹਿੰਦਾ ਜਦ ਡਾਕਟਰ ਨੇ ਲਿਖੀ ਦਵਾਈ ਹੈ, ਦਵਾਈ ਲਿਖ ਕੇ ਡਾਕਟਰ ਚਲ ਗਿਆ। ਜਦ ਡਾਕਟਰ ਸ਼ਾਮ ਨੂੰ ਆਇਆ ਦੁਬਾਰਾ, ਉਹ ਕਹਿੰਦਾ ਜੀ ਡਾਕਟਰ ਸਾਹਿਬ ਆ ਲਿਆਂਦੀ ਜੀ ਦਵਾਈ, ਦੇਖੋ ਤਾਂ ਆਹੀ ਤੀ।
ਗਿੰਨੇ ਕੋਈ ਨਾ ਪੁੱਤ ਪਿੱਛੇ।
ਕੋਈ ਨਾ, ਕੋਈ ਨਾ।
ਉਹ ਕਹਿੰਦਾ ਵੀ ਡਾਕਟਰ ਸਾਹਿਬ ਇਹੀ ਤੀ ਦਵਾਈ, ਕਹਿੰਦਾ ਦਵਾਈ ਦਾ, ਕਹਿੰਦਾ ਦਵਾਈ ਵੀ ਲਿਆਂਦੀ, ਕਹਿੰਦਾ ਨਾਲ ਕੱਪ ਵੀ, ਕਹਿੰਦਾ ਤੁਸੀਂ ਲਿਖਤੇ ਜੀ, ਕਹਿੰਦਾ ਕੱਪ ਕਿਆ ਕਰਨੇ? ਉਹ ਕਹਿੰਦਾ ਯਾਰ ਕੱਪ, ਕਹਿੰਦਾ ਆਏ ਗਏ ਨੂੰ ਚਾਹ ਕੱਪ 'ਚ ਪਲਾਏਗਾ, ਕਹਿੰਦਾ ਬਾਟੀ ਰੱਖ ਦਿੰਦਾ ਪੂਰੀ, ਕਹਿੰਦਾ ਕੱਪ ਤਾਂ ਲਿਖੇ, ਕੱਪ ਡਾਕਟਰ ਹੀ ਲਿਖ ਗਿਆ ਦਵਾਈ 'ਚ ਵੀ ਇਹਨਾਂ ਨੇ ਆਏ ਤਾਂ ਲਿਆਣੇ ਨਹੀਂ।
ਇਹਨਾਂ ਬਾਟੀ ਪਾ ਕੇ ਚਾਹ ਦੇ ਦੇਣੀ।
ਹੋਰ ਦਵਾਈ ਦੇ ਨਾਲੇ ਕੱਪ ਆ ਗਏ। ਉਹਨੇ ਸੋਚਿਆ ਵੀ ਪਤਾ ਨਹੀਂ ਮੈਸ ਨੂੰ ਕਾਹਦੀ ਲੋੜ ਪੈ ਗਈ ਕੱਪਾਂ ਦੀ।
ਕੱਪ ਵੀ ਮੈਂ ਨੂੰ ਦਵਾਈ ਬਣਾਉਣੀ।
ਉਹ ਅਗਲੇ ਨੂੰ ਆਏ ਬਹਾਨੇ ਨਾਲ ਇਹਨੇ ਤਾਂ ਹੀ ਲੈ ਕੇ ਆਉਣੇ ਆ।
ਉਹਨੂੰ ਥੋੜੀ ਸਜ਼ਾ ਮਿਲ ਗਈ।
ਠੀਕ ਤਾਂ ਦੇਖੀ।
ਹਾਂ। ਲੈ ਹੋਰ।
ਹੋਰ ਤੇ ਕੀ ਮੈਂ ਟੱਪਦਾ।
ਇਹ ਤਾਂ ਬਹੁਤ ਟੱਪਦਾ ਤੂੰ ਕੱਢ ਇੱਕ ਵਾਰੀ।
ਤੂਫਾਨ ਆ।
ਟਪਾਊਗਾ।
ਇਹ ਸੇਮ ਦੀਦੀ ਦੇ ਲੱਛਣ ਨਾ ਨੂਰ ਵਾਲੇ ਆ।
ਹਾਂ।
ਐਕਣੇ ਇਹ ਟੱਪੇ ਕਰਦੀ ਤੀ।
ਪਰ ਇਹ ਤਾਂ ਬਹੁਤ ਜ਼ਿਆਦਾ ਹੀ ਤੰਗ ਕਰਦਾ ਇਹਨਾਂ
ਇਹ ਬਹੁਤ
ਇਹ ਜ਼ਿਆਦਾ ਕਰਦਾ।
ਹਾਂ।
ਜ਼ਿਆਦਾ ਹੀ ਕਰਦਾ।
ਇਹ ਤਾਂ ਉਹ ਹੁੰਦੀ ਸੀ, ਇਹ ਜ਼ਿਆਦਾ ਟੱਪਦਾ, ਇਹ ਤਾਂ ਗੋਦੀ 'ਚ ਬੈਠਾ ਬੈਠਾ ਇੱਕੋ ਲੱਖ ਤਾਂ ਹੀ ਕਰ ਦਿੰਦਾ।
ਇਹ ਇੰਨਾ ਨਹੀਂ
ਹਾਂ, ਇੱਕੇ ਲੱਤ ਪਿੱਛੇ ਨੂੰ ਮਾਰਦਾ ਝੱਟ।
ਇਹਨੂੰ ਤਾਂ ਨਹਾਉਣ ਤੋਂ ਵੀ ਡਰਦੇ ਆ ਸਾਰੇ, ਕਹਿੰਦੇ ਆਪਣੇ ਨੂੰ ਭਈ ਆਪ ਹੀ ਨਹਾ ਲਾ, ਇਹਦੇ ਵਰਗੇ ਦਾ ਪਿੱਛੇ ਸਿਰਫ ਨਹਾ ਲਵੇ ਰੱਜੀ।
ਐਂ ਕਰਦਾ, ਐ ਟਿੰਗਰਦਾ ਨਾਲ ਕੇ ਐ ਟਿੰਗਰਦਾ ਇਹ।
ਹਾਂ।
ਦੀਦੀ ਕਹਿੰਦੀ ਮੈਂ ਤਾਂ ਮੂੰਹ ਹੀ ਧੋ ਦੂੰਗੀ ਉਰੇ ਕੱਪ 'ਚ ਪਾਣੀ ਲਿਆ ਕੇ, ਕਹਿੰਦੀ ਆਪੇ ਹੀ ਨਹਾ ਲਾ, ਕਹਿੰਦੀ ਇਹਨੂੰ।
ਚਲੋ ਫੇ ਹੁਣ ਛਕ ਲਈਏ ਜੀ ਚਾਹ। ਵੀ ਆ ਗਏ ਪ੍ਰਾਹੁਣਾ ਸਾਹਿਬ।
ਲੱਗ ਗਿਆ ਟਾਈਮ ਹੈ।
ਲੱਗ ਗਿਆ ਜੀ, ਲੱਗ ਗਿਆ ਟਾਈਮ।
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ਼੍ਰੀ ਅਕਾਲ ਜੀ।
ਬਚੋਰਿਆ।
ਬਸ ਠੀਕ ਆ ਜੀ, ਹੋਰ ਠੀਕ ਠਾਕ ਜੀ?
ਮੈਂ ਤਾਂ ਡੀਕ ਡੂਕ ਕੇ ਚਲੇ ਗਿਆ ਤਾਂ।
ਹਾਂਜੀ।
ਮੈਂ ਕਿਹਾ ਹੁਣ ਨਹੀਂ ਆਣਾ ਉਹਨੇ।
ਸਤਿ ਸ਼੍ਰੀ ਅਕਾਲ ਕਰ ਫੁੱਫਾ ਜੀ ਨੂੰ।
ਪਰ ਚਾਹ ਵੀ ਦੇ ਦੋ।
ਲੇਟ ਹੋ ਗਏ ਅਸੀਂ ਤਾਂ।
ਹੈਲੋ ਕਾਕਾ ਕਿੱਥੇ ਹੈ?
ਉਹ ਦੇਖ।
ਉਹ ਦੇਖ ਜਾਏ ਕਾਕੇ ਕਿੱਦਾਂ ਪੁੱਤ? ਹੈਲੋ, ਹੋਰ ਸੁਣਾਓ ਫਿਰ।
ਬਸ ਠੀਕ ਆ ਜੀ, ਜਿਹੜਾ ਲੱਗੀ ਜਾਂਦਾ ਟਾਈਮ।
ਕਿੱਦਾਂ ਤੁਹਾਡਾ ਹਾਲ ਚਾਲ?
ਕਿਰਪਾ ਮਾਲਕ ਦੀ ਜੀ।
ਵਧੀਆ ਵਧੀਆ ਵਧੀਆ।
ਮੈਂ ਕਿਹਾ ਭਾਈ ਗੇੜਾ ਮਾਰਿਆ ਈ ਇਹ ਭੈਣ ਕੋਲ ਅੱਜ ਹੈ ਤੁਹਾਡੇ ਵੱਲ
10 ਵਜੇ ਦੇ ਆ ਕੇ ਬੈਠੇ ਸਵੇਰ ਦੇ ਤੁਹਾਨੂੰ ਉਡੀਕਦੇ।
ਹਾਂ।
ਢਾਈ ਵਾਰ ਮੈਂ ਕਿਹਾ ਡੀਕ ਡੀਕ ਕਰ ਵੀ ਰਾਤ ਦਾ ਬਾਈ ਮਾਰੇ ਮੈਂ ਤਾਂ
3 ਵਜੇ, 3 ਵਜੇ।
ਨਾ 2:45 ਵਜੇ ਗਿਆ, 3 2:45 ਵਜੇ।
ਹਾਂ, ਬਾਹੇ ਨਿੱਕ ਵਜੇ ਸਮਝ ਲਓ ਅਸੀਂ ਤੁਰੇ ਆ।
ਜਾਂ ਵੀ ਪੁੱਛਦੇ ਵੀ ਕਿਆ ਖਾਣਾ ਜਾਂ ਮੈਂ ਤੁਰਿਆ ਬਲਵਾੜੇ।
ਹਾਂ, ਅੱਛਾ ਅੱਛਾ, ਜਦ ਗਏ ਆ ਫਿਰ ਜਦ ਤਾਂ ਅਸੀਂ ਇੱਥੇ ਆ ਗਏ ਤੇ ਆਪਣਾ ਰੈਲ ਮਾਜਰੇ ਕੋਲ, ਰੈਲ ਮਾਜਰਾ ਟੱਪੇ ਹੋਏ ਤੇ ਟੌਂਸੇ ਕੋਲ ਹਾਂ, ਕਹਾਂ ਤੇ ਮਾਜਰੇ ਕੋਲ ਆ ਗਏ ਤੇ।
ਉਹਦੇ ਕੋਲ ਤਾਂ
ਠੀਕ ਹੈ ਠੀਕ ਹੈ। ਉਹ ਰਘਬੀਰ ਦਾ ਆਇਆ ਭੈਣੀਆਂ ਵਾਲਾ।
ਯਾਰ ਰਘਬੀਰ ਆਇਆ ਵਾ।
ਮੈਂ ਸਮਾਇਆ ਉਹਦਾ।
ਅੱਛਾ, ਹੁਣ ਕਿੰਨੇ ਆ ਜੀ ਡੰਗਰ?
ਹੁਣ ਚਾਰ ਤਿੰਨ ਮੈਂ ਸਾਇਆ ਕਰਾਈ।
ਮੈਂ ਵੀ ਇੱਕ ਬੰਦੇ ਨੂੰ ਨੰਬਰ ਦਿੱਤਾ ਤੁਹਾਡਾ ਕੱਲ। ਆਇਆ ਫੋਨ ਫੋਨ ਕਿਸੇ ਦਾ? ਇੱਧਰ ਦਾ ਹੀ ਆ ਬਲਾਚੌਰ ਦਾ ਮੁੰਡਾ ਕੋਈ।
ਕਿਹੜਾ?
ਹੈ ਜਿਹੜਾ ਮੇਰਾ ਇੱਕ ਦੋਸਤ ਨਹੀਂ, ਉਹ ਮੁੰਡਾ ਬਹਾਦਰ ਮਿੱਤੇ ਦਾ ਭਾਈ, ਉਹਨੇ ਉਹਦੇ ਨਾਲ ਫੈਕਟਰੀ 'ਚ ਲੱਗਿਆ ਵਾ ਮੁੰਡਾ ਉਹ। ਉਹਨੇ ਉਹ ਪੁੱਛਦਾ ਤਾਂ ਮੈਨੂੰ, ਮੈਂ ਐਸ ਕਹਿੰਦਾ, ਮੈਂ ਕਿਹਾ ਯਾਰ ਚੱਲ ਜੀਜੇ ਦਾ ਨੰਬਰ ਦੇ ਦੇ, ਮੈਂ ਕਿਹਾ ਨਾਲੇ ਨੇੜੇ ਆ ਉਹਨਾਂ ਨੂੰ ਵੀ ਉਧਰ ਉਹ ਦਵਾ ਦੂੰਗਾ, ਮੈਂ ਕਿਹਾ ਪ੍ਰਾਹੁਣਾ ਦਵਾ ਦੂੰਗਾ।
ਕਿਹੜੇ ਪਿੰਡ ਦਾ?
ਪਤਾ ਨਹੀਂ, ਬਲਾਚੌਰ ਕੋਲੇ ਪਿੰਡ ਦੱਸਦੇ ਤੇ ਹੁਣ ਆਏ ਨਹੀਂ ਪਤਾ ਕਿਹੜਾ ਪਿੰਡ ਆ।
ਅੱਛਾ ਅੱਛਾ।
ਹਾਂ।
ਹੋਰ ਸੁਣਾਓ।
ਚਲੋ ਦੇਖ।
ਬਾਅਦ ਜਿਹੜਾ ਲੰਘੀ ਜਾ।
ਕਿਆ ਕਰਦੇ ਕੰਮਾਂ ਦੇ?
ਕਿਆ ਕਰਨਾ ਜੀ, ਦੁੱਧ ਪਾਇਆ ਏ।
ਨੋਟ ਛਾਪਿਆ ਫਿਰ ਸਾਜਰੇ ਮੋਟੇ
ਨੋਟ ਛਾਪਿਆ।
ਨੋਟ ਮਿਲਨੇ ਆ, ਇਹ ਤਰੀਕਾਂ ਆਉਣੀਆਂ ਸਾਡੀਆਂ।
ਤਰੀਕਾਂ ਆਉਣੀਆਂ
ਆਪ ਦੇ ਥੋੜੇ ਜਿਹੇ।
ਅੱਜ ਦਾ ਦਿਨ ਰਹਿ ਗਿਆ ਬਸ।
ਬਾਈ ਅੱਜ ਦੇਖ ਲੈ ਜੀਜਾ, ਕਿਹੋ ਜਿਹੀਆਂ ਬਾਨਾਂ ਵੀ ਹੈ, ਬਾਨਾਂ ਇੱਕ ਨੰਬਰ ਵੀ ਹੈਗੀਆਂ, ਐਸੀ ਗੱਲ ਨਹੀਂ। ਦੇਖ ਲੈ ਅੱਜ ਮੈਂ ਸਵੇਰੇ ਉੱਠਿਆ, ਉੱਠਦੀ ਸਾਰ ਨੈਟ ਖੋਲਿਆ ਫੋਨ ਦਾ, ਕੜਾਕ ਦੇਣੀ ਸਾਹਮਣੇ 6600 ਰੁਪਏ ਦਾ ਮੈਸੇਜ ਆ ਗਿਆ।
ਮੈਨੂੰ ਦੇਖੀ ਤੇਰੇ ਕਿੰਨੀ ਗੱਲ।
ਤੁਹਾਡਾ ਤਾਂ
ਭਾਈ ਮੈਂ ਕਿਹਾ ਆ ਹਾ ਹਾ ਕਿਆ ਹੈ, ਇਹੋ ਜੀ ਸਵੇਰ ਲਾਈ ਰੋਜ਼ ਚੜੇ
ਹਰ ਰੋਜ਼
ਹੈਂ? ਬਾਈ ਸੱਚੀ ਗੱਲ ਆ, ਉੱਠਦੀ ਸਾਰੇ ਬੰਦੇ ਉਹ ਉਹਨਾਂ ਦੀ ਨਾ ਨਾਈਟ ਡਿਊਟੀ ਚੱਲਦੀ ਹੁੰਦੀ ਭਾਜੀ ਦੀ, ਵੈਸੇ ਉਹ ਨਾਈਟ ਡਿਊਟੀ ਲਾਉਂਦੇ ਔਰ ਕਦੇ ਉਹਦੀ ਰਾਤ ਤਨਖਾਹ ਪਈ, ਉਹਨੇ ਜਦੇ ਚੱਕ ਕੇ ਮਾਰੇ ਮੇਰੇ ਵਾਲੇ ਅਕਾਊਂਟ 'ਚ।
ਅੱਛਾ।
ਮੈਂ ਕਿਹਾ ਯਾਰ ਕਿਆ ਬਾਤ ਹੈ, ਇਹੋ ਜੀ ਸਵੇਰ ਰੋਜ਼ ਚੜੇ, ਕਿੰਨਾ ਨਜ਼ਾਰਾ।
ਸਾਰੀਆਂ ਪਾਣ 2 ਤਰੀਕ ਤੱਕ ਬਈ ਜਦ ਵਿਹਲਾ।
ਹੋਰ ਮੈਂ ਕਿਹਾ ਲੈ ਵੀ ਆ ਦਿਨਾਂ ਜਾ ਕੇ
ਦੇਖੀ।
ਕਈ ਵਾਰ ਨਾ ਇਹੋ ਜਿਹੀਆਂ ਬੰਦੇ ਨੂੰ ਪਾਈ ਜਾਂਦੀਆਂ।
ਆ ਜਾ।
ਕਈ ਤਾਂ ਲੈ ਹੋਰ ਹੁਣ ਕਈ ਵਿੱਚ ਇਹੋ ਜਿਹੀਆਂ ਵੀ ਹੈਗੀਆਂ ਜਿਨ੍ਹਾਂ ਵੱਲ 6-6 ਮਹੀਨੇ ਦੇ ਹੋਏ ਵੇ ਆ, ਨਾ ਬੰਦਾ ਬਾਹਨ ਛੱਡਣੇ ਜੋਗਾ, ਨਾ ਬੰਦਾ
ਮੈਂ ਲਾਈ ਹੋਈ।
ਇੱਕ ਸੁਣ ਲੈ, ਜੰਪ ਨਾ ਮਾਰੀ ਮੇਰੇ ਕੋਲ।
ਜੰਪ ਪਿੱਛੇ ਨੂੰ ਮਾਰ ਦਿੰਦਾ ਇਹ।
ਇਹ ਜੰਪ ਮਾਰਿਆ ਫੇਰ ਦੇਖ ਲੈ ਤੂੰ ਕਿੱਦਾਂ ਤੇਰਾ ਹਾਲ।
ਮੇਰੀ ਦੀਦੀ।
ਹਾਂ ਓਏ।
ਉਹ ਇੱਕ ਗੱਲ ਆ ਦੀਦੀ, ਦੇਖ ਲੈ ਉੱਪਰ ਉੱਪਰ ਨਹੀਂ ਕਰਦਾ ਜਮਾਂ ਹੀ ਜਦ
ਕਹਿੰਦੇ ਭਾਈ ਤੇਰੀ ਨਜ਼ਰ ਝੱਟ ਲੱਗ ਜਾਂਦੀ ਹੈ। ਕਹੂਗਾ ਰੋਂਦਾ ਨਹੀਂ, ਜਦੋਂ ਹੀ ਉਹ ਤੰਗ ਹੋਇਆ ਲੱਗ ਪੈਂਦਾ ਕਹੂੰਗੇ ਤਾਂ ਤੰਗ ਨਹੀਂ ਕਰ ਉੱਧਰ ਨਹੀਂ ਮੈਨੂੰ ਸੌਣ।
ਕਿਉਂ ਨਾ
ਅੱਜ ਨਹੀਂ ਲੱਗਦੀ, ਅੱਜ ਲੋ ਪਾਈ ਵੀ ਆ।
ਚਾਚੇ ਦੇ ਕਹੇ ਤਾਂ ਆਉਂਗਾ ਤੂੰ।
ਆ ਦੋ।
ਉਹ ਚਾਚੇ ਦੇ ਕਹੇ ਰੋਈਦਾ ਹੁੰਦਾ।
ਰਾਤ ਨੂੰ ਇੱਕ ਇੱਕ ਵਜਾ ਦਿੰਦਾ ਇਹ ਸੋਣੇ ਨੂੰ।
ਨਹੀਂ, ਕੱਲ ਇਹ ਨਾਨਾ ਉਹ ਇਹਦਾ ਹੋਇਆ ਮਾਲਾ ਤੇ ਜਸਮੀਨ ਦੇ ਪਾਪਾ ਉਹਦੇ ਕੋਲ ਪਹਿਲਾਂ ਚੜ ਗਿਆ, ਅੰਦਰ ਜਾ ਕੇ ਰਾੜ ਪਾਤੇ, ਉੱਪਰ ਲੱਗ ਗਿਆ।
ਆ ਜਿੰਨੂੰ ਮੈਨੂੰ ਪਤਾ ਮੈਂ ਕਿੱਦਾਂ ਪਾਣੀ ਸਾਰੀ ਸਾਰੀ ਰਾਤ ਜਾਗ ਕੇ, ਸਾਰੀ ਸਾਰੀ ਰਾਤ ਮੈਂ ਜਾਗਦਾ ਰਹਿਣਾ।
ਸਵੇਰ ਦੇ 3 ਵਜੇ ਜਾਂਦੇ ਆ, ਗੋਦੀ 'ਚ ਲੈ ਕੇ ਬੈਠੀ ਰਹਿੰਦੀ ਹੁੰਦੀ ਸੀ।
ਉਹਨੇ ਬਹੁਤ ਤੰਗ ਕਰਿਆ।
ਸੱਚੀ ਗੱਲ ਆ, ਮੈਂ ਕਦੀ ਆਹ ਪਿੱਠ ਲਾ ਲਾ ਕੇ ਨਹੀਂ ਤੀ ਦੇਖੀ।
ਹਾਂ।
2-3 ਮਹੀਨੇ ਗੋਦੀ 'ਚ ਪਈ ਰਹਿਣਾ ਇਹਨੇ ਮੇਰੀ।
2 ਮਹੀਨੇ ਪਹਿਲੇ।
ਇਹਨੇ ਸਵੇਰੇ 4 ਵਜੇ ਉੱਠਣਾ ਹੁੰਦਾ ਤਾਂ ਮੈਂ ਠਾਲਦੀ ਨਹੀਂ ਤੀ ਹੁੰਦੀ। ਮੇਰੀ ਸਾਰੀ ਰਾਤ ਏਦਾਂ ਹੀ ਲੰਘ ਜਾਣੀ ਬੈਠੀ।
ਕੈਸਾ ਹਾਲ ਹੈ?
ਦੇਖ ਲਾ ਫੇ ਪ੍ਰਾਹੁਣਿਆ, ਕਿੰਨੀ ਤੈਨੂੰ ਕਿੰਨੀ ਕਿੰਨੀ ਕੁੜੀ ਸਾਊ ਦਿੱਤੀ ਆ ਹੈਂ ਵੀ ਚੱਲ।
ਚੱਲ ਮੈਂ ਪਾ ਦਿੱਤੀ ਤਾਂ ਸੁੱਤੀ ਨਾ ਉੱਠਦੀ।
ਇਹ ਤਾਂ ਆਏ ਆ ਵੀ ਜੇ ਕਿਤੇ ਮੈਂ ਕਿਸੇ ਫੰਕਸ਼ਨ ਵਿੱਚ ਨਾਲ ਚਲੇ ਗਈ ਤੇ ਕਦੀ ਮੈਂ ਕੁੜੀ ਚੱਕੀ ਨਹੀਂ।
ਬਾਹਰ ਜੇ ਵੱਟੋ ਧਾਰ ਦਿੰਦੀ ਸੀ, ਕਹਿੰਦਾ ਮੈਂ ਵੀ।
ਚਾਹੇ ਕੋਈ ਵਿਆਹ ਹੋਵੇ ਚਾਹੇ ਕੋਈ ਪਾਠ ਹੋਵੇ, ਇਹਦੇ ਕੋਲ ਹੁੰਦੀ ਦੀ ਕੁੜੀ।
ਹਾਂ।
ਹੋਰ ਤੇਰੀ ਭੂਆ ਕਹੇ
ਫੜਾਈਓ ਨਹੀਂ ਆ ਕਿ ਵੀ ਵਿਆਹ ਸ਼ਾਦੀ ਹੋਵੇ ਤਾਂ ਇਹ ਹੀ ਚੱਕ ਕੇ।
ਤੇਰੀ ਭੂਆ ਕਹਿੰਦੀ ਹੈ।
ਐ ਤਾਂ ਸਾਡੇ ਵੀ ਪਾਪਾ ਹੁਣ ਇਹ ਵੀ ਚੱਕ ਲੈਂਦੇ ਸੀ ਖਾਣਾ ਪੀਣਾ ਹੋਏ ਉਹ। ਰਾਤ ਜੱਕ ਹੋਈ ਜਾਂਦਾ ਨਿਆਣਾ।
ਓਏ।
ਅਸੀਂ ਸ਼ਾਮ ਦੇ ਪਹਿਲਾਂ ਪਹਿਲਾਂ ਫੜ ਦਿੰਦੇ ਨੇ, 5 ਵਜੇ ਬਾਅਦ ਹੀ ਫੜ ਦਿੰਦੇ ਫਿਰ ਅਸੀਂ।
ਜੇ ਕਿਤੇ ਸ਼ਗਨ ਦੀ ਪਾਂਦੀ ਦੀ ਮੇਰੀ ਫੋਟੋ ਦੇਖ ਲਿਓ, ਮੇਰੇ ਤੋਂ ਗੁਰਲੀਨ ਨਹੀਂ ਹੋਊਗੀ।
ਹਾਂ।
ਤੂੰ ਤਾਂ ਫਿਰ ਸਾਡੇ ਪਰੌਣੇ ਨਾਲ ਜ਼ਿਆਦੀ ਮਾੜੀ ਕੀਤੀ।
ਬਹੁਤ ਮਾੜੀ ਗਲਤੀ ਕਰ ਸੁਣੇ ਨਾ ਜਾਵੇ।
ਹਾਂ, ਬਹੁਤ ਜ਼ਿਆਦਾ ਕਰੀ ਹੈ।
ਇਹ ਚੱਕੇ ਨੇ ਮੈਂ ਤੈਨੂੰ ਗੋਦੀ ਕਿਤੇ ਮੈਂ ਹੀ ਚੱਕਿਆ ਤੈਨੂੰ।
ਤੇ ਮੈਨੂੰ ਗੋਦੀ ਕਰ
ਸਾਰੀ ਰਾਤ ਮੇਰੇ ਕੋਲੇ ਹੁੰਦੀ ਸੀ, ਹੁਣ ਵੀ ਮੇਰੇ ਕੋਲੇ।
ਉਹ ਕਹਿੰਦੀ ਕਿਹਨੇ ਚੱਕਿਆ ਮੈਨੂੰ ਗੋਦੀ ਜ਼ਿਆਦਾ, ਹੁਣ ਦੱਸੋ ਹੁਣ।
ਇੱਕ ਵਿਆਹ ਸ਼ਾਦੀ ਵਾਲੀ ਸੀ ਮੈਂ ਚੱਕੀ, ਇਹੀ ਚੱਕ
ਹਾਂ।
ਆ
ਲੈਂਦਾ ਹੁੰਦਾ ਤਾਂ ਮੈਂ ਚੱਕੀ ਨਹੀਂ ਵੈਸੇ।
ਹਾਂ।
ਫੜ ਵੀ ਸ਼ੇਰਾ ਇਹਨੂੰ।
ਹਲੇ ਮੈਂ ਤਾਂ ਮੰਮੀ ਚੱਕਦੀ ਆ,
ਨਹੀਂ
ਜੀਜੇ ਨੂੰ ਚਾਹ, ਜੀਜੇ ਨੂੰ ਲੈਣ ਦੇ ਜੀ ਚਾਹ।
ਵੀ ਦੋਵੇਂ ਭਾਈ ਚੱਕੀ ਜਾਂਦੇ।
ਦੀਦੀ ਦਾ ਭਾਈ ਸੂਟ, ਭਾਜੀ ਕਹਿੰਦੇ ਮੈਨੂੰ ਨੀ ਲੈ ਕੇ ਆਂਦੀ, ਮੈਂ ਕਿਹਾ ਤੁਹਾਨੂੰ ਦਸਤਾਰ ਲੈ ਕੇ ਆਂਦੀ ਥੱਲੇ।
ਹਾਂ।
ਇਹਦੇ ਨਾਲੋਂ ਬੜਾ ਕੁਝ ਵੀ ਨਹੀਂ ਹੈ ਦੁਨੀਆ 'ਚ, ਇਹਦੇ ਨਾਲੋਂ ਬੜਾ ਦੁਨੀਆ 'ਚ ਕੁਝ ਵੀ ਨਹੀਂ ਹੈ।
ਬਹੁਤ ਬਹੁਤ ਇੰਨਾ ਬਹੁਤ ਆ ਬਈ। ਇਹ ਵੀ ਤੁਸੀਂ ਜ਼ਿਆਦਾ ਕਰ ਦਿੱਤਾ।
ਉਹ ਨਹੀਂ ਜੀ, ਲੈ ਹੱਥ।
ਅੱਛਾ,
ਕੁਛ ਲੈ ਕੇ ਹੀ ਨਹੀਂ ਆਇਆ।
ਲੈ ਲੈ ਕੰਮ ਤੇ ਕਿੱਦਾਂ ਮਾਰਦੀ ਗੱਡੀ।
ਆ ਦੇਖ ਫੜ ਪੁੱਤ ਤੈਨੂੰ ਹੈਂ।
ਇੱਕ ਇਹਦੇ ਜੋਗੀ ਹੋਰ ਚੀਜ਼ ਤੀ ਆ ਦੇਖ।
ਆ ਲਿਆਂਦੀਆਂ।
ਆਹ ਸਰਦਾਰ ਜੀ ਲੈ ਕੇ ਆਏ ਆ।
ਨਾ ਮਾਮਾ ਲੈ ਕੇ ਆਇਆ ਆਪਣੀ ਚੂੜੀਆਂ।
ਹੱਥ ਕਰ
ਆ ਜੂਗੀਆਂ,
ਆ ਜਾਂਦੀ ਆ।
ਆ ਆਏ
ਆਉਣੀਆਂ ਤਾਂ ਚਾਹੀਦੀਆਂ ਵੈਸੇ।
ਪਾ ਪਾ ਆਪਣੇ ਹੱਥ ਨਾਲ ਦੁੱਖ ਨਾ ਲੱਗੇ।
ਆ ਲਿਆ ਮੈਂ
ਇਹਦੇ ਵਾਸਤੇ ਦੀਦੀ ਕੰਚ ਵਾਲੀਆਂ ਨਹੀਂ ਮਿਲੀਆਂ, ਉਹ ਕਹਿੰਦੇ ਬੱਚੇ ਦੀ, ਕਹਿੰਦੇ ਆਹੀ ਆ।
ਨਹੀਂ, ਨਿਆਣੇ ਦੀਆਂ ਨਹੀਂ ਆਉਂਦੀਆਂ। ਮੈਂ ਉਸ ਦਿਨ ਅੰਮ੍ਰਿਤਸਰ ਗਈ ਸੀ, ਉਸ ਦਿਨ ਵੀ ਦੇਖ ਹਟੀਆਂ, ਉਹ ਕੰਚ ਦੀਆਂ ਨੀਤੀਆਂ ਇਹੀ ਤੀਆਂ।
ਹਾਂ ਹਾਂ, ਇਹੀ ਆਉਂਦੀਆਂ ਉਹ ਕਹਿੰਦੇ।
ਹਾਂ, ਜਾਂ ਮਲਟੀਆਂ ਵੀ ਹੈ।
ਇੱਕ ਮਿੰਟ ਤੇਰੀ ਲੈ ਲਈ, ਲੈ ਲਈ।
ਦੇਖ ਲਾ ਫੇ ਮਾਮੇ ਦਾ ਆਈਡੀਆ ਆ ਗਿਆ ਕਿ ਨਾ?
ਐ ਆ ਬਿੰਗੀ ਚੂੜੀ, ਐ ਆ ਬਿੰਗੀ ਚੂੜੀ।
ਲੈ ਬਾਈ ਕੁੜੀਆਂ ਦੇ ਲਾ ਲਾ।
ਮਾਮਾ ਚੂੜੀਆਂ ਪਵਾਉਂਦਾ ਰਿਹਾ, ਮਾਮਾ ਚੂੜੀਆਂ ਲੈਂਦਾ ਰਿਹਾ।
ਹੈ
ਮਾਮਾ ਪਸੀਨਾ ਲਾਲਾ
ਕਿੱਥੇ?
ਲੈ ਲੈ ਆ, ਇੱਕ ਮਿੰਟ
ਹਾਂ,
ਜਿੱਦਣ ਦਾ ਵਿਆਹ ਹੋਇਆ 7 ਮਹੀਨੇ ਹੋ ਗਏ, ਮਾਮਾ ਚੂੜੀਆਂ ਲੈਂਦਾ, ਉਹਨਾਂ ਨੂੰ ਪਤਾ ਹੀ ਆ।
ਬਿੰਦੀ ਪਾ ਲਾ।
ਇੱਕ ਚੂੜੀ ਥੱਲੇ ਗਿਰ ਗਈ।
ਲੈ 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 ਲੈ
ਤਾਂ ਥੱਲੇ ਨੇ ਫੇਰ ਚੱਕ ਹੋ ਜਾਊ।
ਚਲੋ ਕੋਈ ਨਹੀਂ, ਥੱਲੇ ਵਾਲੇ।
ਲੈ
ਵਾਹ ਵੀ ਵਾਹ, ਲੈ
ਆ ਵੀ ਪਾ
ਯਾਰ
ਕਰਤੀ ਭਾਈ ਕੁੜੀ ਦੀ ਟੌਰ ਹੈ, ਖੁਸ਼ ਹੋ ਗਈ
ਨਹੀਂ ਫੈਨ ਲਾ
ਖਰਚਾ ਕਿੰਨੇ ਹੋ ਗਈਆਂ?
ਖੁਸ਼।
ਖਰਚਾ
ਲੈ ਤੂੰ ਬਾਂਹ ਦੇਖ ਲੈ ਕਰਕੇ ਬੈਠੀ
ਕਾਗਜ਼ੀ ਭਲਵਾਨ ਹੈ ਮੇਰਾ ਇਹ।
ਲੈ ਲੈ ਦੀਦੀ।
ਕਾਗਜ਼ੀ ਭਲਵਾ।
ਮੋਟਾ ਮੋਟਾ ਕਾਗਜ਼ ਬਣਾਉਣਾ ਆ ਲਈ।
ਇਹ ਵੀ ਲਾਉਣੀ ਆ।
ਹੋਰ
ਐਚ ਪਾ ਦੇ, ਚੱਲ ਬਾਕੀ ਦੀਦੀ ਆਪ ਲਾ ਲੂਗੀ।
ਭਾਜੀ ਦਾ ਨਾਂ ਲਿਖਣਾ ਸੀ ਯਾਰ।
ਜਿਹਨੂੰ ਕਰਨਾ ਇੱਧਰ ਫੇਰ ਪਾਣੀ ਹੋਰ ਦੇਖ ਕੇ ਇੱਧਰ
HR ਪਾਤਾ ਉਹ ਦੇਖ।
ਭਾਈ ਦਾ ਨਾਮ ਕਿਆ ਕੋਲ ਐਡਾ ਬੜਾ ਭਾਈ ਦੇ ਕੋਲ ਨੌ ਨਾ ਕਰਨਾ ਮੈਂ ਦੱਸ।
ਭਾਜੀ ਦੀ ਫੋਟੋ ਬਣਾ ਦਿੰਦੇ ਆ ਭਾਈ।
ਉਹ ਤੂੰ ਦੇਖਣਾ ਪਈ।
ਚਲੋ HRG ਤਿੰਨਾਂ ਦੇ ਲਿਖਤੇ। ਇਹ ਟੀ ਰਹਿ ਗਿਆ, ਟੱਬੀ ਵੀ ਲਿਖ ਲੈਣ ਦੋ ਹੁਣ ਕਦੇ।
ਹਾਂ,
ਉਹ ਬਸ ਕਰ ਰਹਿਣ ਦੇ।
ਕਿਆ ਲਿਖਣਾ
ਤਬੀ
ਲੈ ਤभी
ਇੱਕ ਮਿੰਟ ਮੇਰੀ ਗੱਲ ਸੁਣੋ ਦੀਦੀ, ਘਰ ਦੇ ਹਾਂ ਆ ਚੀਜ਼ ਹੁੰਦੀ ਆ।
ਭਾਈ ਉਹ ਵੀ ਸਾਡੇ ਘਰ ਦਾ ਮੈਂਬਰ ਹੈ।
ਉਹ ਵੀ ਸਾਲਾ ਬੈਠਾ ਦੇਖਦਾ ਇੱਧਰ ਨੂੰ, ਉਹ ਬੈਠਾ ਸਾਹਮਣੇ ਪੌੜੀਆਂ ਪਰ
ਥੋੜਾ ਜਿਹਾ ਦੌੜ ਲਾ ਲਓ।
ਜਾਂ ਦਰਵਾਜ਼ਾ ਖੋਲ੍ਹ ਲੈ ਲੱਭ ਨਾ ਨੂੰ।
ਜਦੇ ਰੇਸ ਜੀ ਫੜ ਲੈਂਦਾ।
ਹਾਂ ਬਈ, ਤੂੰ ਕਿੱਧਰ ਦੇਖਦਾ?
ਚਲੋ
ਤੈਨੂੰ ਬੁਲਾਉਂਦਾ ਨਹੀਂ ਕੋਈ? ਹਾਂ ਓਏ।
ਉਧਰ ਦੇਖ ਲਓ।
ਉਧਰ ਕਿੰਨੇ ਹੋ ਗਈ ਚੂੜੀਆਂ ਦੇਖੀ ਤੂੰ ਚੱਕ ਲਈ ਹੇਠਾਂ ਵਾਲੀ ਚੱਕ ਲਈ।
ਇੱਧਰ ਇਹ ਆਪਣੀਆਂ ਬਿੰਦੀਆਂ ਲਈ ਬੈਠੀ ਆ ਲੱਡੂ ਜੀ।
ਨਹੀਂ।
ਇਹ ਕਿੰਨੀ ਸੋਹਣੀ ਲੱਗਦੀ ਆ ਦੀਦੀ, ਲਾਲ ਬਿੰਦੀ ਲਾ ਕੇ ਨਹੀਂ ਆਉਂਦੀ।
ਚੱਕ ਲਈ ਕਿੱਥੇ ਆ ਚੱਕ। ਆ ਪਈ ਆ ਪਈ ਆ ਪਈ ਆ ਪਈ।
ਮੇਰੇ
ਆਹ ਕਲਰ ਵੀ ਦੀ ਤੇ ਬਹੁਤ ਸੋਹਣਾ ਲੱਗਦਾ।
ਹੂੰ
ਮੰਮੀ ਹੁਣ ਗਿਣੂਗੀ। 6, 8, 10, 11 ਹੈ ਮੰਮੀ ਇੱਧਰ।
ਉਹ ਜਾ ਗੈਂਡੇ ਨੂੰ ਕੁਛ ਨਹੀਂ ਹੋਵੇ, ਵੱਧ ਘੱਟ ਹੋਈ।
4, ਛੇ।
ਮੰਮੀ ਨੇ ਹੁਣ ਖੋਲ ਦੇਣੀ, ਸਕੂਲ ਜਾਣਾ।
8, ਇੱਕ ਘਾਟਾ।
ਆਹ 11ਵੀਂ ਇੱਧਰ ਪਾ ਦੇ ਮੰਮੀ।
ਹਾਂ।
ਖੋਲ ਦੇਣੀ ਆ, ਸਕੂਲ ਜਾਣਾ ਹੈ।
ਉਹ ਚੱਲ ਕੋਈ ਨਾ, ਹੁਣ ਤਾਂ ਪਾਲਣ ਦੇ। ਸਕੂਲ ਕਿਤੇ ਹੁਣ ਜਾਣਾ ਸ਼ਾਮ ਨੂੰ।
ਪਰਸੋਂ ਨੂੰ ਜਾਣਾ ਹੀ ਹੈ।
ਪਰਸੋਂ ਨੂੰ ਜਾਣਾ।
ਪਰਸੋਂ ਨੂੰ ਜਾਣਾ ਅਜੇ।
ਪਰਸੋਂ ਤੱਕ ਹੀ
ਪਰਸੋਂ ਨੂੰ ਫੰਕਸ਼ਨ ਹੈ।
ਕੱਲ੍ਹ ਦੀ ਛੁੱਟੀ ਹੈ।
ਤੇ ਪਰਸੋਂ ਪਾਈ।
ਨਾਲ ਕਹਿੰਦੀ ਪਰਸੋਂ ਜਾਣਾ।
ਨਾ, ਪਰਸੋਂ ਨੂੰ ਫੰਕਸ਼ਨ ਆ, ਉਸ ਦਿਨ ਪਾ ਲੂੰਗੀ।
ਅੱਛਾ, ਫੰਕਸ਼ਨ ਆ, ਠੀਕ ਆ, ਠੀਕ ਆ।
ਚੱਲ ਚੌਕ ਦਾ ਪੂਰਾ ਕਰ ਲਵੇ ਫਿਰ ਪਰਸੋਂ।
ਹਾਂ।
ਮਾਮਾ ਜੀ ਲੈ ਕੇ ਆਏ, ਮਾਮਾ ਜੀ ਨੂੰ thank you.
ਉਹ ਵੀ ਪਾ ਲਈ।
Thank you Baba ji.
Baba ji ਨਹੀਂ।
ਮਾਮਾ ਜੀ ਲੈ ਕੇ ਆਏ ਆ।
ਮਾਮਾ ਜੀ।
ਮਾਮਾ ਵੀ ਤਾਂ ਹਰੇਕ ਨੂੰ ਬਾਬਾ ਕਹੀ ਜਾਂਦਾ, ਉਹਨੂੰ ਵੀ ਤੇਰੀ ਬਾਬਾ ਹੀ ਕਹਿੰਦਾ।
ਓਹੋ, ਮੰਮੀ ਬਾਣੀ ਨੂੰ ਇਹਦਾ ਜਾਂਪੇ ਬਹੁਤ ਮਾਰਦਾ।
ਚਲੋ ਜੀ, ਠੀਕ ਆ, ਫਿਰ ਅਸੀਂ ਘਰ ਨੂੰ ਚੱਲੇ ਆ। ਅਗਲੇ ਬਲੌਗ 'ਚ ਮਿਲਦੇ ਆ। ਜੇ ਉਹ ਵਧੀਆ ਲੱਗਿਆ ਜੀ, ਕਮੈਂਟ ਕਰਕੇ ਸਾਨੂੰ ਦੱਸਿਓ। ਅਸੀਂ ਅਗਲੀ ਕੁੜੀ ਕੋਲ ਥੋੜਾ ਜਿਹਾ ਹੋਰ ਚੇਂਜ ਕਰਾਂਗੇ, ਉਹਦੇ ਕੋਲ ਹੋਰ ਚੇਂਜ ਕਰਾਂਗੇ। ਕੋਸ਼ਿਸ਼ ਕਰਕੇ ਦੇਖਦੇ ਰਹਾਂਗੇ ਜੀ। ਓਕੇ ਫਿਰ, ਬਾਏ ਬਾਏ।